ਹੈ ਬੇ, ਨਪੁੱਤੀ ਗਈ ਕਿੱਥੇ ਆ?
ਉਹ ਮੈਨੂੰ ਕੀ ਪਤਾ ਭਾਬੀ, ਮੈਂ ਕੀ ਕੋਈ ਨਾਲ ਬੰਨ ਕੇ ਰੱਖੀ ਹੋਈ ਆ ਆਪਦੇ।
ਮੈਨੂੰ ਤਾਂ ਐ ਸੀ ਮਹਾਂ ਆਪਦੀ ਪੇਕੇ ਪੁੱਕੇ ਬਾਗੀ ਮਾਂ ਕੋਲੇ, ਉਹਦੀ ਮਾਂ ਤਾਂ ਆਪਾਂ ਇੱਥੇ ਭਾਲਦੀ ਫਿਰਦੀ ਆ ਉਹਨੂੰ।
ਫਿਰਦੀਆਂ ਰਹਿਣ ਦੇ ਫਿਰ, ਜਦੋਂ ਆਪਣੇ ਘਰੇ ਹੀ ਇਹ ਨਹੀਂ, ਆਪਾਂ ਕਿੱਥੋਂ ਦੇ ਦਾਂਗੇ ਇਹਨੂੰ?
ਤਾਂ ਗਈ ਤਾਂ ਗਈ ਕਿੱਥੇ? ਮੈਨੂੰ ਤਾਂ ਇਹ ਸੋਚ ਵੜ ਵੜ ਖਾਈ ਜਾਂਦੀ ਹੈਗੀ। ਪਹਿਲਾਂ ਤਾਂ ਮੈਨੂੰ ਐ ਸੀ, ਮੈਂ ਤਾਂ ਚੁੱਪ ਬੈਠੀ ਸੀ, ਮੈਂ ਕਿਹਾ ਚੱਲ ਆਦੇ ਪੇਕੇ ਵਗ ਗਈ, ਜਦੋਂ ਕੋਈ ਇੱਥੇ ਪੁੱਛ ਦੱਸ ਨਹੀਂ ਹੁੰਦੀ ਉਹਦੀ।
ਉਹ ਵਧੀਆ ਹੋਇਆ ਪਰੇ ਖਹਿੜਾ ਛੁੱਟਿਆ ਹੋਇਆ, ਤੁਸੀਂ ਕੀ ਕਰਾਉਣਾ ਸੀ ਉਹ ਤੋਂ? ਉਹਦੇ ਦੀਆਂ ਤਾਂ ਮੇਰੇ ਗਲ ਪੈ ਰਹੀਆਂ ਸੀਗੀਆਂ, ਉਹਨੂੰ ਕਿਤੇ ਤੋਰਦਾ ਨਹੀਂ ਗਿਆ, ਉਹਨੂੰ ਭੇਜਦਾ ਨਹੀਂ, ਉਹਨੂੰ ਛੱਡ ਕੇ ਨਹੀਂ ਆਉਂਦਾ।
ਵੀ ਖਹਿੜਾ ਤਾਂ ਸੁੱਟ ਖਹਿੜਾ ਤਾਂ ਸੁੱਟ ਗਿਆ ਆ ਜਿਹੜਾ ਕਹਿ ਕੇ ਗਈਆਂ ਥਾਣੇ ਜਾਂਦੀਆਂ।
ਵਗ ਜਾਣ ਦੇ ਫਿਰ, ਜੇ ਆਪਣੇ ਕੋਲੇ ਹੋਊ ਤਾਂ ਹੀ ਦੇਵਾਂਗੇ ਆਪਾਂ ਉਹਨਾਂ ਨੂੰ। ਆਪਾਂ ਥਾਣੇ ਵਾਲਿਆਂ ਨੂੰ ਕਹਿ ਦਾਂਗੇ ਭਾਈ ਵੀ ਦੇਖ ਲਓ, ਆਹ ਪਿਆ ਤੁਹਾਡੇ ਸਾਹਮਣੇ ਘਰ, ਅਸੀਂ ਤੁਹਾਡੇ ਸਾਹਮਣੇ ਫਿਰਦੇ ਆਂ, ਸਾਡੇ ਕੋਈ ਨਾਲ ਤਾਂ ਬੰਨੀ ਨਹੀਂ, ਘਰ ਖਾਲੀ ਪਿਆ ਜਾਵਾਂ।
ਇਹ ਕਿਤੇ ਤੈਂ ਤਾਂ ਨਹੀਂ ਉਹ ਕਰਤੀ?
ਉਹ ਲੈ ਭਾਬੀ, ਮੈਂ ਉਹ ਤੋਂ ਕੀ ਕਰਾਉਣਾ ਸੀਗਾ?
ਇਹ ਵੀ ਗੱਲ ਸਹੀ ਹੈ, ਪਰ ਤੂੰ ਤਾਂ ਘਰੇ ਹੀ ਨਹੀਂ ਹੁੰਦਾ, ਤੂੰ ਤਾਂ ਖੇਤ ਵਗ ਜਾਣਾ ਹੁੰਨਾ।
ਉਹੀ ਤਾਂ ਗੱਲ ਹੈ।
ਗਈ ਤਾਂ ਗਈ ਕਿੱਥੇ? ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਹੁਣ। ਇਹ ਝੋਰਾ ਵੜ ਵੜ ਖਾਂਦਾ ਹੈਗਾ ਵੀ ਮਾਵਾਂ ਧੀਆਂ ਆਈਆਂ ਨੇ, ਛੇਕੜ ਨੂੰ ਮਾਂ ਕੋਲੇ ਨਾ ਗਈ ਹੁੰਦੀ, ਭੈਣ ਕੋਲੇ ਜਾਵੇ, ਕਿਤੇ ਬਹਾਨੇ ਤਾਂ ਨਹੀਂ ਮਾਰਦੀਆਂ ਇਹਨਾਂ ਕੋਲੇ ਹੋਵੇ।
ਉਹ ਕੀ ਪਤਾ ਹੈਗਾ, ਤਿੰਨੇ ਜਾਣੀਆਂ ਰਲੀਆਂ ਫਿਰਦੀਆਂ ਹੁਣ, ਜਾਣ ਬੁੱਝ ਕੇ ਆਪਾਂ ਨੂੰ ਡਰਾਉਂਦੀਆਂ ਹੁਣ।
ਕੋਈ ਪਤਾ ਨਹੀਂ ਵੀ ਪੈਸੇ ਪੂਸੇ ਲਵਾਂਗੀਆਂ। ਮੈਂ ਤਾਂ ਕਹਿੰਦੀ ਇੱਕ ਦਿਨ ਚੁੱਪ ਕਰਕੇ ਜਾ ਕੇ ਦੇਖਿਆ ਇਹਦੇ ਪੇਕੇ।
ਮੈਂ ਉਹਦੇ ਪੇਕੇ ਜਾ ਕੇ ਕੀ ਕਰਨਾ ਹੈਗਾ?
ਕਰਨਾ ਤਾਂ ਕੁਛ ਨਹੀਂ, ਮੈਂ ਤਾਂ ਐ ਕਹਿੰਦੀ ਸੀਗੀ ਵੀ ਪਤਾ ਲੱਗ ਜੂ ਵੀ ਉੱਥੇ ਆ ਕਿ ਕਿੱਥੇ ਆ ਉਹ।
ਉਹ ਕੱਲ ਨੂੰ ਐਵੇਂ ਗੱਲ ਫੇਰ ਬਾਜੂਗੀ ਵੀ ਇੱਥੇ ਸਾਡੇ ਪਿੰਡ ਗੇੜੇ ਮਾਰਦਾ ਹੈਗਾ, ਫਿਰਦਾ ਕਾਹਤੋਂ ਫਿਰਦਾ ਹੈਗਾ।
ਇਹ ਵੀ ਪਰ ਆਏ ਆ।
ਉਹੀ ਤਾਂ ਗੱਲ ਹੈ, ਆਪਾਂ ਤਾਂ ਬਸ ਚੁੱਪ ਕਰਕੇ ਬਹਿ ਜਾ ਨਾ ਕਦੇ ਸਾਨੂੰ।
ਚੁੱਪ
ਆਹੋ, ਚੁੱਪ ਕਰਕੇ ਬਹਿ ਜਾਓ ਤੁਸੀਂ ਤਾਂ।
ਕਿਉਂ, ਹੁਣ ਕੀ ਹੋ ਗਿਆ ਤੈਨੂੰ?
ਉਹਨਾਂ ਨੂੰ ਕੀ ਕਹਿਤਾ ਤੁਸੀਂ?
ਕਹਿਣਾ ਕੀ ਸੀ ਬਈ, ਸਿੱਧਾ ਇੱਕੋ ਗੱਲ ਕਹੀ ਐ ਵੀ ਨਾ ਸਾਡੇ ਕੋਲੇ ਹੈ, ਨਾ ਸ- ਅਸੀਂ ਕਿਤੇ ਉਹਨੂੰ ਰੱਖਿਆ ਹੈਗਾ, ਆ ਘਰ ਪਿਆ ਤੁਹਾਡੇ ਸਾਹਮਣੇ, ਫਰੋਲ ਲਓ।
ਕਿੰਨਾਂ ਨੂੰ?
ਉਹ ਕਾਮਲਿਆ ਟੱਬਰਾ, ਸੌ ਤਰੀਕਾ ਹੁੰਦਾ ਗੱਲ ਕਰਨ ਦਾ। ਪਹਿਲੀ ਅਗਲਿਆਂ ਦੀ ਕੁੜੀ ਗਮਾਚੀ ਆ ਤੇ ਤੁਸੀਂ ਟੁੱਟ ਟੁੱਟ ਕੇ ਪਈ ਜਾਂਦੇ ਉਹਨਾਂ ਨੂੰ।
ਤੇ ਕਿਉਂ ਅਸੀਂ ਗਮਾਚੀ ਆ ਕਿ ਹੈ ਵੀ ਤੂੰ ਵਗ ਜਾ ਕਿਸੇ ਪਾਸੇ, ਸਾਨੂੰ ਕੀ ਪਤਾ ਹੈ? ਘਰੋਂ ਤਾਂ ਹੀ ਕਹਿ ਕੇ ਗਈ ਹੋ ਗਈ ਆ ਉਹ ਵੀ ਉਹਦੇ ਪੇਕੇ ਗਈ ਆ, ਸਾਨੂੰ ਤਾਂ ਐਂ ਸੀ ਉਹਦੇ ਦਾ।
ਉਹ ਗਮਾਚੀ ਤਾਂ ਆਪਣੇ ਘਰੋਂ ਆ ਨਾ।
ਐ ਕਿ ਸੂਈ ਆ ਵੀ ਗਮਾਚ ਗਈ, ਲੱਭੀ ਨੀ ਆਪਣੇ ਘਰੋਂ।
ਦੋਸ਼ੀ ਤਾਂ ਆਪਾਂ ਹੀ ਵੱਜਾਂਗੇ।
ਉਹ ਬੱਸ ਕਰ ਰਹਿਣ ਦੇ, ਆ ਦੇਖ
ਉਹ ਬਾਈ ਤਿੰਨ ਮਹੀਨਿਆਂ ਦੀ ਵੀ ਤਾਂ ਇੱਥੇ ਬੈਠੀ, ਉਦੋਂ ਹੀ ਤਾਂ ਉਹਨਾਂ ਨੂੰ ਆਪਦੀ ਕੁੜੀ ਨਹੀਂ ਯਾਦ ਆਈ, ਅੱਜ ਉਹ ਵੱਡੇ ਕੁੜੀ ਵਾਲੇ ਆ ਗਏ ਉਹ।
ਅੱਜ ਕੁੜੀ ਯਾਦ ਆ ਗਈ।
ਮੈਨੂੰ ਤਾਂ ਹੀ ਫਿਕਰ ਹੋਈ ਜਾਂਦਾ ਕਿ ਕਿਤੇ ਥਾਣੇ ਨਾ ਵਗ ਜਾਣ ਉਹ।
ਜਾਂਦੇ ਆ ਬਾਈ ਫਿਰ ਜਾਣ ਦੇ, ਜਦੋਂ ਆਪਣੇ ਕੋਲੇ ਕੁੜੀ ਹੈ ਹੀ ਨਹੀਂਗੀ, ਆਪਾਂ ਅੱਗੇ ਇੱਥੋਂ ਹਰੀ ਕਰ ਦਿਆਂਗੇ ਹੁਣ।
ਤੇ ਸਾਰਾ ਟੱਬਰ ਚੱਕਿਆ ਜਾਊਗਾ।
ਕੋਈ ਨਾ, ਜੋ ਚੱਕਣਗੇ ਨਾ ਦੇਖੀ ਜਾਊ। ਜੀ ਤਾਂ ਤੇਰਾ ਨੀ ਲੱਗਦਾ ਉਹਦੇ ਬਗੈਰ।
ਨਾ ਕਾਹਦੇ ਆਧਾਰ ਤੇ ਚੱਕਣਗੇ?
ਹਾਂ, ਮੂੰਹ ਨਹੀਂ ਰਹਿਣਾ ਬਾਅਦ ਚ।
ਨਾ ਸਾਨੂੰ ਕਿਉਂ ਚੱਕਣਗੇ?
ਅਸੀਂ ਕਿਹੜਾ ਕਿਹੜਾ ਵਿਆਹ?
ਤੇਰੇ ਨਾਲ ਵਿਆਹ ਕਰਾ ਕੇ ਆਈ ਸੀ ਨਾ। ਘਰੇ ਤਾਂ ਤੇਰੇ ਹੀ ਰਹਿੰਦੀ ਸੀ ਨਾ।
ਸਿਰ
ਐਂ ਤਾਂ ਫਿਰ ਬੰਦੇ ਨੂੰ ਕੁਝ ਵੀ ਹੋ ਸਕਦਾ, ਐ ਤਾਂ ਰਾਹ ਜਾਂਦੇ ਨੂੰ ਕੀ ਪਤਾ ਕੀ ਹੋ ਜੇ, ਫਿਰ ਉਹਦਾ ਜ਼ਿੰਮੇਵਾਰ ਉਹਦੇ ਘਰ ਦੇ ਹੁੰਦੇ ਆ।
ਰਾਹ ਦਾ ਤੇ ਘਰ ਦੀਆਂ ਬਾਹਲੀਆਂ ਵੱਡੀਆਂ ਗੱਲਾਂ ਹੁੰਦਾ, ਅਲੱਗ ਹੁੰਦੀਆਂ ਗੱਲਾਂ।
ਆਹ ਹੁੰਦੀਆਂ ਨੇ।
ਦੇਖ ਬਾਈ, ਅਸੀਂ ਕੋਈ ਉਹਨਾਂ ਦੀ ਮਰਜ਼ੀ ਨਾਲ ਨਹੀਂ ਸੀ ਇੱਥੇ ਰੱਖਿਆ, ਧੱਕੇ ਨਾਲ ਰਹਿ ਰਹੀ ਸੀ ਉਹ ਤਾਂ ਇੱਥੇ। ਜੇ ਜਾਂਦੀ ਹੈ ਤਾਂ ਵਧੀਆ ਜਾਣ ਦੇ ਪਰੇ, ਪੁਲਿਸ ਵਾਲਿਆਂ ਨੂੰ ਕਹਿ ਦਾਂਗੇ ਭਈ ਆਹ ਪਿਆ ਤੁਹਾਡੇ ਸਾਹਮਣੇ ਘਰ ਆ, ਆਹ ਤੁਹਾਡੇ ਸਾਹਮਣੇ ਅਸੀਂ ਖੜੇ ਆ, ਦੇਖ ਲਓ ਸਾਡੇ ਕੋਲੇ ਕਿੱਥੇ ਆ।
ਪ੍ਰਗਟ, ਇਹਨੂੰ ਤਾਂ ਐ ਹੋਇਆ ਪਿਆਗਾ ਵੀ ਮੇਰਾ ਇਹਦਾ ਜੀ ਨਹੀਂ ਲੱਗਦਾ, ਅੱਜ ਵੀ ਤਾਂ ਇਹਨੂੰ ਲੱਗੀ ਪਈ ਐ।
ਕੋਈ ਗੱਲ ਸੁਣ ਲੈ, ਜੇ ਮਾੜਾ ਮੋਟਾ ਪਿਆਰ ਨਾਲ ਗੱਲ ਨਹੀਂ ਕਰ ਸਕਦੇ, ਫਾਰਮੈਲਿਟੀ ਕਰ ਦਿੰਦੇ, ਪਿਆਰ ਨਾਲ ਤਾਂ ਬੋਲ ਪੰਦੇ ਉਹਨਾਂ ਨੂੰ।
ਸਾਨੂੰ ਕੀ ਪਤਾ ਹੈ ਵੀ ਗਮਾਚ ਗਈ ਉਹ।
ਨਾਲੇ ਸਾਨੂੰ ਝੂਠੀਆਂ ਫਾਰਮੈਲਿਟੀਆਂ ਦੀ ਕੀ ਲੋੜ ਪਈ ਹੈ? ਅਸੀਂ ਕਿ ਉਹਨੂੰ ਰੱਖਿਆ ਸੀ? ਜਿਹਨੇ ਰੱਖਿਆ ਸੀ ਆਪੇ ਜਵਾਬ ਦੇਵੇ ਉਹਨੂੰ।
ਆਪਣਿਆਂ ਨਹੀਂ ਪਤਾ।
ਉਹਨਾਂ ਨੇ ਨਾ ਅਗਲਿਆਂ ਨੇ ਦੋ ਦਿਨਾਂ ਦੀ ਮੋਹਲਤ ਦਿੱਤੀ ਹੈ, ਕਹਿੰਦੇ ਜੇ ਸਾਡੀ ਕੁੜੀ ਇੱਥੇ ਹੈਗੀ ਇੱਥੇ ਹੈਗੀ, ਨਹੀਂ ਥਾਣੇ ਜਾਵਾਂਗੇ।
ਤੇ ਬਸ ਬਾਈ ਫਿਰ ਤੂੰ ਲਿਆ ਦੀ ਦੋ ਦਿਨਾਂ ਚ ਉਹਨੂੰ, ਤੂੰ ਹੀ ਤਾਂ ਰੱਖਿਆ ਸੀ ਉਹਨੂੰ ਇੱਥੇ।
ਵਗ ਜਾਣ ਫਿਰ। ਉਦੋਂ ਤਾਂ ਦਿਖਿਆ ਨਹੀਂ, ਜਦ ਤਿੰਨ ਮਹੀਨੇ ਦੇ ਇੱਥੇ ਰਹਿੰਦੀ ਸੀ ਉਦੋਂ ਉਹਦੀ ਮਾਂ ਦੀਆਂ ਅੱਖਾਂ ਫੁੱਟੀਆਂ ਸੀ ਵੀ ਬਗਾਨੇ ਘਰ ਰਹਿੰਦੀ ਐ, ਵੀ ਜਾ ਕੇ ਦੇਖਾਂ ਕੀ ਐ ਕੀ ਨਾ ਉੱਥੇ।
ਕੋਈ ਆਹ ਰੌਲਾ ਪਾਉਣ ਨਾਲੋਂ ਨਾ ਜੇ ਨਾਲ ਲੱਗ ਕੇ ਸਾਰੇ ਆਪਾਂ ਨਾ ਕੁੜੀ ਨੂੰ ਭਾਲ ਲਈਏ, ਭਾਲ ਕੇ ਉਹਦਾ ਨਾਲ ਤੋਰ ਦਈਏ, ਤੇ ਇਹ 'ਚ ਸਾਰਿਆਂ ਦੀ ਭਲਾਈ ਹੈ।
ਹਾਂ। ਸਾਥੋਂ ਨੀ ਭਾਲੀ ਜਾਂਦੀ, ਲੈ ਕਰ ਗੁਲਾਮੀ ਉਹਨਾਂ ਦੀ।
ਅਸੀਂ ਨੌਕਰ ਲੱਗਿਆ ਕਿਸੇ ਦੇ।
ਹੂੰ। ਉਹਦੇ ਪਿਓ ਦੇ ਨੌਕਰਾਂ ਸੀ।
ਤੁਸੀਂ ਨਾ ਆਪਦੀ ਹਿੰਡ ਨਹੀਂ ਛੱਡਦੇਗੇ, ਪਤਾ ਨਹੀਂ ਕਹੇ ਜਿਹੇ ਹੋ।
ਕੀ ਗੱਲ ਬਾਈ, ਜਦੋਂ ਉਹਨੂੰ ਘਰੇ ਰੱਖਣਾ ਸੀ ਉਹ ਤਾਂ ਉਹਦਾ ਹਮਾਇਤੀ ਤੂੰ ਸੀਗਾ, ਜੇ ਅੱਜ ਲੱਭਣੀ ਹੈ ਤਾਂ ਅਸੀਂ ਨਾਲ ਲੱਗੀਏ, ਕਿਉਂ ਕੀ ਗੱਲ?
ਹੂੰ ਲੱਭ ਲੈ,
ਓਏ ਉਦੋਂ ਮੈਂ ਆਪਦੀ ਜਗ੍ਹਾ ਸਹੀ ਸੀ ਤੇ ਹੁਣ ਵੀ।
ਜਿਵੇਂ ਸੂਟ ਦਵਾ ਕੇ ਲਿਆਉਂਦਾ ਸੀ ਉਵੇਂ ਲੱਭ ਲਾ ਉਹਨੂੰ।
ਬਾਈ ਤੂੰ ਹੀ ਹਰੇਕ ਜਗ੍ਹਾ ਤੇ ਸਹੀ ਹੁੰਨਾ, ਬਸ ਮਾੜੇ ਤਾਂ ਅਸੀਂ ਵੱਜਦੇ ਹਾਂ ਹਰੇਕ ਵਾਰੀ।
ਕੀ ਪਤਾ ਬਾਹਰੇ ਨਿਕਲ ਗਿਆ ਹੋਵੇ ਕਿਸੇ ਨਾਲ, ਦੇਖ ਲਿਆ ਹੋਵੇ ਮੋਟੀ ਸਾਮੀ।
ਤੁਹਾਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਗਾ।
ਹੂੰ ਵਗ ਜਾ ਵਗ ਜਾ, ਜੀ ਤੇ ਇਹਦਾ ਨੀ ਲੱਗਦਾ ਕੰਜਰ ਦਾ।
ਦੇਖ ਲੈ ਹੁਣ ਸੁਣੀਆਂ ਨਹੀਂ ਨਾ ਜਾਂਦੀਆਂ।
ਹਾਂ, ਪਾ ਕੇ ਜੱਫੀਆਂ ਪੈਂਦੀ ਹੁੰਦੀ ਸੀ।
ਉਹ ਤਾਂ ਵੱਡਾ ਇਹਨੂੰ ਇੱਥੇ ਰੱਖਣ ਵਾਲਾ ਆਇਆ ਸੀਗਾ।
ਹਾਂ, ਰੋਟੀ ਵੀ ਐ ਖਾਂਦੀ ਸੀ, ਬਰੋਬਰ ਬਹਿ ਕੇ ਖਵਾਉਂਦੀ ਸੀ ਰੋਟੀ ਵੀ।
ਨਾ ਹੁਣ ਤਾਂ ਰੱਖ ਲਈ ਫਿਰ, ਇਹਦੇ ਕਹਿਣ ਤੇ ਤਾਂ ਮੈਂ ਕਹਿੰਦਾ ਬੜਾ ਰਹਿ ਲਈ ਹੋਊ ਇੱਥੇ ਉਹ।
ਆਹ, ਜਿਹਨੂੰ ਰੱਸੇ ਚੱਬਣ ਦੀ ਆਦਤ ਪੈ ਜੇ ਨਾ, ਉਹ ਇੱਕ ਥਾਂ ਨੀ ਖੜਦੀਆਂ ਹੁੰਦੀਆਂ, ਪਤਾ ਨੀ ਕਿੰਨੇ ਕੁ ਕਿੱਲੇ ਬਦਲਦੀਆਂ ਨੇ।
ਉਹੀ ਤਾਂ ਗੱਲ ਹੈ, ਕੀ ਪਤਾ ਕਿੱਧਰ ਕਿਹਦੇ ਨਾਲ ਭੱਜ ਗਈ ਉਹ।
ਹਾਂ, ਫਿਰ ਤੈਂ ਕਿਉਂ ਟੈਨਸ਼ਨ ਲਈ ਐ, ਤੂੰ ਕਿਉਂ ਐਂ ਮੂੰਹ ਕੀਤਾ ਐ?
ਭਾਲੀ ਜਾਣ ਦੇ ਆਪੇ। ਉਹ ਮੈਨੂੰ ਕਾਹਦੀ ਟੈਨਸ਼ਨ ਹੈ, ਮੈਨੂੰ ਤਾਂ ਇਹਦੀ ਹੈ ਜਿਹੜਾ ਬ- ਮੈਨੂੰ ਬਿਨਾਂ ਗੱਲ ਤੋਂ ਆ ਕੇ ਬੋਲ ਗਿਆ।
ਕੋਈ ਨਾ, ਇਹਨੂੰ ਤਾਂ ਮੈਂ ਆਪੇ ਸਮਝਾ ਦੂੰਗੀ, ਟੈਨਸ਼ਨ ਨਾ ਲੈ ਤੂੰ।
ਆਪਾਂ ਤਾਂ ਕੋਈ ਭਾਲਣ ਨਹੀਂ ਲੱਗੇਗੇ, ਜਿਹਨੇ ਰੱਖੀ ਆਪੇ ਭਾਲ, ਬਸ ਜਿਹਨੇ ਰੱਖੀ ਆਪੇ ਭਾਲੂਗਾ।
ਕਿਉਂ ਆਪਾਂ ਕਿਹੜਾ ਫਿਰ ਨੌਕਰ ਹੈਗੇ ਉਹਦੇ ਹੈਂ? ਤੇ ਮਾਂ ਨੂੰ ਨੀ ਪਤਾ ਅੱਖਾਂ ਦੇ ਪੱਟੀ ਬੰਨੀ ਹੋਈ ਐ, ਮੇਰੀ ਵੀਹ ਸਾਲ ਦੀ ਧੀ ਕਿੱਥੇ ਰਹਿੰਦੀ ਐ ਕਿੱਥੇ ਨਾ, ਇੰਨਾ ਤਾਂ ਮਾਂ ਬਾਪ ਨੂੰ ਪਤਾ ਹੀ ਹੁੰਦਾ।
ਉਹੀ ਤਾਂ ਗੱਲ ਹੈ। ਅੱਜ ਆ ਕੇ ਆ ਕੇ ਕਹਿੰਦੀ ਅੱਗੇ ਲੈ ਇਸ ਘਰ ਚ ਅੱਗੇ ਅੱਧਾ ਉਹਦਾ ਕੀ ਗੱਲ।
ਆਹ, ਅੱਧਾ ਗਾਂ ਸੇਰਾਂ ਨਾਲ ਵਿਆਹ ਕੇ ਤੋਰੀ ਸੀ ਨਾ, ਉਹ ਤਾਂ ਉੱਥੋਂ ਦਾ ਪਿੰਡ ਵੀ ਆਖੂਗਾ ਵੀ ਬਰਾਤ ਤਾਂ ਆਈ ਨੀ ਤੇਰੀ ਧੀ ਦੀ, ਅੱਧ ਦੀ ਮਾਲਕਣ ਕਾਹਦੇ ਨਾਲ ਬਣ ਗਈ।
ਉਹੀ ਤਾਂ ਗੱਲ ਹੈ, ਚੱਕ ਕੇ ਮੂੰਹ ਜਿਹੜਾ ਜਣਾ ਖਣਾ ਇੱਥੇ ਆ ਖੜੂਗਾ।
ਹਾਂ, ਉਹ ਕੰਮ ਹੋਇਆ ਪਿਆ, ਬਿਨ ਮੁੰਡੇ ਤੋਂ ਬਹੂ ਬਣ ਕੇ ਬਹਿ ਗਈ।
ਉਹੀ ਤਾਂ ਗੱਲ ਹੈ, ਪਹਿਲਾਂ ਆਪ ਆ ਗਈ, ਫਿਰ ਉਹਦੀ ਭੈਣ ਆ ਗਈ, ਹੁਣ ਉਹਦੀ ਮਾਂ ਆ ਗਈ, ਐ ਨਹੀਂ ਪਤਾ ਹੋਰ ਕੌਣ ਆਊ ਹਜੇ।
ਹਾਂ, ਆ ਪਤਾ ਨੀ ਕਿਹਨੂੰ ਕਿਹਨੂੰ ਕਿਰਾਏ ਤੇ ਲਿਆਉਂਦੀ ਹੋਣੀ ਆ, ਨਾਲ ਤਾਂ ਹਾਈਆਂ ਤੇ ਕੋਈ ਤੁਰਦਾ ਨੀ ਹੁੰਦਾ।
ਉਹ ਚੱਲ ਆਪਾਂ ਕੀ ਲੈਣਾ ਭਾਬੀ, ਤੂੰ ਚਾਹ ਦੀ ਘੁੱਟ ਬਣਾ ਕੇ ਰਾ ਜਾ ਕੇ।
ਦਿੰਨੀ ਆ ਚਾਹ ਦੀ ਘੁੱਟ ਬਣਾ ਕੇ, ਕਿੱਥੇ ਨਪੁੱਤੀ ਨੇ ਘਰੇ ਕਲੇਸ਼ ਪਾਇਆ ਗਾ ਕੇ।
ਓਹੋ, ਜੇ ਮਿਹਨਤ ਪੱਲੇ ਪੈ ਜਾਂਦੀ, ਆਪਦੀ ਜਵਾਕੜੀ ਮਿਲ ਜਾਂਦੀ ਤਾਂ ਥਕੇਵੇਂ ਹੀ ਨਾ ਆਉਂਦਾ। ਨਾਲੇ ਤਾਂ ਇੰਨਾ ਕੁਛ ਕਹਾਇਆ ਕੰਜਰਾਂ ਤੋਂ, ਕਿਵੇਂ ਬੋਲਦੀਆਂ ਸੀ ਦੇਖ ਲਾ।
ਹੋਰ ਮਾਂ, ਠੰਡ ਦੇ ਨਾਲੇ ਤਾਂ ਆਪਾਂ ਠੰਡ ਦੇ ਵਿੱਚ ਗਈਆਂ ਸਵੇਰੇ ਸਵੇਰੇ, ਨਾਲੇ ਕੋਈ ਦੇਖ ਲੈ ਕਿਵੇਂ ਚੜ ਚੜ ਬੋਲਣ, ਨਾਲੇ ਕੋਈ ਪੱਲੇ ਨੀ ਪਿਆ।
ਹੋਰ ਬਾਹਲਾ ਮਨ ਦੁਖੀ ਹੋਇਆ, ਬਹੁਤ ਮਨ ਦੁਖੀ। ਕੁੜੀ ਉਦੋਂ ਨਾ ਪੈਰ ਲੱਗਣ ਦੇਵੇ ਉਹਦੀ, ਕਹਾਂ ਭਰਜਾਈ ਉਹ ਉਦੋਂ।
ਬਾਲੀਆਂ ਤੇਜ਼ ਨੇ, ਇਹ ਤਾਂ ਪਹਿਲਾਂ ਗਈ ਸੀ ਮੈਂ, ਪਹਿਲਾਂ ਮੇਰੇ ਭਾਬੀ ਨੀ ਲੱਗਣ ਦਿੱਤੇ ਇਹਨਾਂ ਨੇ।
ਹਾਂ, ਤੇ ਮੁੰਡਾ ਤਾਂ ਹਜੇ ਉਹ ਵੱਡਾ ਮੁੰਡਾ ਸਿਆਣਾ ਬਈ, ਉਹ ਅਹ, ਹਿਸਾਬ ਨਾਲ ਬੋਲਦਾ।
ਹਾਂ, ਉਹ ਸਿਆਣਾ ਗਾ ਵਾ। ਉਹ ਪਹਿਲਾਂ ਪਹਿਲਾਂ ਵੀ ਵਧੀਆ ਇੱਜ਼ਤ ਨਾਲ ਬੋਲਿਆ ਸੀ ਉਹ ਜਦੋਂ ਮੈਂ ਗਈ।
ਹਾਂ, ਅੱਛਾ,
ਇਹ ਤਾਂ ਉਦੋਂ ਵੀ ਚਾਰੇ ਪੈਰ ਚੱਕ ਕੇ ਆ ਗਏ ਸੀ ਤਿੰਨੇ ਜਣੇ।
ਫੇਰ ਉਹ ਤਾਂ ਹੈ ਹੀ ਨਹੀਂ ਕੰਮ ਦੇ।
ਹਾਂ।
ਉਹ ਵੱਡਾ ਪਤਾ ਨਹੀਂ ਕਿਵੇਂ ਵਿਚਾਰਾ, ਉਹ ਨਹੀਂ ਕੁਛ ਬੋਲਦਾ ਹਨਾ, ਬਾਤ ਘੱਟ।
ਨਹੀਂ, ਉਹ ਤਾਂ ਕੁਛ ਨੀ ਬੋਲਿਆ ਹੈਗਾ।
ਉਹਦੇ ਮੂੰਹ ਨੂੰ ਚੁੱਪ ਕਰਕੇ ਆ ਗਈਆਂ, ਨਹੀਂ ਥਾਣੇ ਹੀ ਜਾਣਾ ਸੀ ਸਿੱਧੇ ਆਪਾਂ ਤਾਂ।
ਹਾਂ, ਨਹੀਂ ਤਾਂ ਆਪਾਂ ਜਾਂਦੀਆਂ ਫਿਰ ਜੇ ਉਹ ਨਾ ਕਹਿੰਦਾ ਆਪਾਂ ਨੂੰ।
ਹਾਂ, ਉਹਨੇ ਰੋਕਤਾ ਵੀ ਦੋ ਦਿਨ, ਚੱਲ ਦੋ ਦਿਨਾਂ ਦਾ ਸਮਾਂ ਮੰਗਿਆ ਉਹਨੇ, ਜੇ ਤਾਂ ਦੋ ਦਿਨਾਂ 'ਚ ਉਹਨਾਂ ਨੇ ਹਾਜ਼ਰ ਕਰਤੀ ਆਪਣੀ ਕੁੜੀ ਤਾਂ ਤਾਂ ਠੀਕ ਹੈ, ਨਹੀਂ ਫਿਰ ਤਾਂ ਥਾਣੇ 'ਚ ਹੀ ਨਿਬੜੂ।
ਹਾਂ। ਹਾਂ, ਨਹੀਂ ਫਿਰ ਆਪਾਂ ਥਾਣੇ ਚੱਲਾਂਗੇ ਫਿਰ ਤਾਂ ਆਪਾਂ।
ਹਾਂ, ਫਿਰ ਆਪਾਂ ਨੂੰ ਕਾਹਦੀ ਝੇਪ ਆ ਉਹਨਾਂ ਦੀ।
ਹਾਂ ਮਾਂ, ਥਾਣੇ ਵਾਲੇ ਤਾਂ ਸਾਰਾ ਕੁਝ ਜਾਣਦੇ ਹੁੰਦੇ ਨੇਗੇ।
ਉਹ
ਹੁਣ ਇਹ ਕਹਿੰਦੇ ਨੇ ਦੇਖ ਅਸੀਂ ਕੈਮਰੇ ਐਂ ਕਰ ਲਏ, ਵਾਹ ਕਰ ਲਏ, ਉਹ ਮਿੰਟਾਂ ਚ ਆ ਕੇ ਦੁੱਧੋਂ ਪਾਣੀ ਛਾਣ ਦੇਣਗੇ।
ਫਿਰ ਜਦੋਂ ਕਮਰਿਆਂ 'ਚ ਜਾਂਦੀ ਨਹੀਂ ਦਿਖੀ ਬਾਹਰ, ਫਿਰ ਕੁੜੀ ਕੀ ਗਾਇਬ ਹੋ ਗਈ, ਧਰਤੀ ਖਾ ਗਈ ਕਿ ਆਸਮਾਨ ਖਾ ਗਿਆ?
ਹਾਂ। ਹਾਂ, ਫਿਰ ਗਈ ਕਿੱਥੇ? ਚੱਲ ਜੇ ਮਾਂ ਕਿਸੇ ਨਾਲ ਜਾਂਦੀ ਬਾਹਰ ਅੰਦਰ ਉਹ ਤੇ ਫਿਰ ਕੈਮਰਿਆਂ 'ਚ ਤਾਂ ਆਉਂਦੀ ਹੋਈ ਹੈ।
ਹਾਂ, ਆਉਂਦੀ ਕੈਮਰੇ ਤਾਂ ਲੱਗੇ ਪਏ ਨੇ ਉਹਨਾਂ ਦੇ।
ਕੈਮਰੇ ਲੱਗੇ ਹੋਏ ਨੇਗੇ।
ਹਾਂ,
ਇਹ ਤਾਂ ਇਹਨਾਂ ਦੀ ਚਾਲਬਾਜ਼ੀ ਹੈ ਤਿੰਨਾਂ ਦੀ।
ਤਾਂ ਹੀ ਤਾਂ ਐ ਬੋਲਦੇ ਨੇ ਭੱਜ ਭੱਜ ਕੇ।
ਹਾਂ।
ਉਹ ਦੇਖ ਲੈ ਵੱਡੀ ਕਿਵੇਂ ਬੋਲਦੀ ਜਿਹੜੀ ਜਠਾਣੀ ਐ, ਕਿਵੇਂ ਖਾਣ ਪੈਂਦੀ ਸੀਗੀ।
ਹਾਂ। ਆਹੋ। ਤੇ ਹੁਣ ਵੱਡੇ ਦੇ ਮੂੰਹ ਤੋਂ ਤਾਂ ਮੱਖੀ ਨਹੀਂ ਉੱਡਦੀ ਵੀ ਇਹ ਕੀ ਹੋ ਗਿਆ, ਵੀ ਨਾ ਤਾਂ ਬਾਹਰ ਲੰਘੀ ਆ, ਕੈਮਰੇ ਵੀ ਦੇਖ ਲਏ ਆਪਾਂ, ਚੱਲ ਜਾਂਦੀ ਹੋਵੇ ਫਿਰ ਵੀ ਦਿਸਦੀ ਹੋਵੇ ਇਹਨਾਂ ਨੂੰ।
ਹਾਂ,
ਹੈਂ।
ਉਹੀ ਤਾਂ ਗੱਲ ਐ। ਉਹ ਤਾਂ ਕਿਵੇਂ ਹੋ ਗਿਆ ਜਦੋਂ ਉਹਨੇ ਆਖਿਆ ਵੀ ਲੈ ਇਹ ਇਹਨਾਂ ਨੇ ਐ ਵੀ ਥਾਣੇ ਜਾਂਦੇ, ਕਿਵੇਂ ਮੂੰਹ ਹੋ ਗਿਆ ਸੀ, ਦੇਖ ਕਮਲਾ ਆ ਗਿਆ ਮੁੰਡਾ ਜਮਾ।
ਹਾਂ, ਵੀ ਆਪਾਂ ਥਾਣੇ ਜਾਂਦੇ ਹਾਂ, ਕਿਵੇਂ ਮੂੰਹ ਹੋ ਗਿਆ ਉਹਦਾ। ਹਾਂ, ਤੇ ਇਹ ਪੈਂਦੀਆਂ ਨੇ ਭੱਜ ਭੱਜ ਆਪਾਂ ਨੂੰ।
ਕੋਈ ਨੀ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹਦਾ ਉਹ ਕਰ ਦੇਣਗੇ, ਪੁਲਿਸ ਵਾਲੇ ਕਰ ਦੇਣਗੇ ਨਿਬੇੜਾ ਇਸ ਗੱਲ ਦਾ, ਕੋਈ ਗੱਲ ਨੀ।
ਹਾਂ, ਇਹ ਤਾਂ ਫਿਰ ਆਪਾਂ ਇਹੀ ਕੰਮ ਕਰਾਂਗੇ ਬਸ ਹੁਣ। ਹਾਂ।
ਹੁਣ ਮੈਨੂੰ ਘਬਰਾਹਟ ਨਹੀਂ ਹੈਗੀ, ਪਰ ਮੈਨੂੰ ਘਬਰਾਹਟ ਇਹ ਹੈ ਵੀ ਜਾ ਵੱਡੀ ਦੀ ਪਤਾ ਨਹੀਂ ਜਿਉਂਦੀ ਮਿਲੂ, ਪਤਾ ਨਹੀਂ ਮਰੀ ਮਿਲੂ, ਪਤਾ ਨਹੀਂ ਹੈ ਕਿ ਨਾ। ਆਹ ਤਾਂ ਹੁਣ ਹੋ ਗਿਆ ਫਿਕਰ।
ਕੀ ਕਰੀਏ ਮਾਂ, ਮਾੜੀ ਤਾਂ ਆਪਣੀ ਹੋਈ ਸੀ ਜਿਹੜੇ ਨੇ ਜਿਹੜੀ ਨੇ ਆਪਾਂ ਨੂੰ ਆਪ ਦੇਖਣੇ ਪੈ ਗਏ ਦਿਨ।
ਜੇ ਪੁੱਤ ਉਹ ਮਾੜੀ ਸੀ ਤਾਂ ਸੜੇ ਬੰਦਿਆਂ ਤੋਂ ਸੌ ਕੁਛ ਕਹਾ ਲਿਆ।
ਹੈਂ। ਹਾਂ, ਕਿੰਨਾ ਕੁਛ ਸੁਣ ਕੇ ਆਈਆਂ ਆਪਾਂ।
ਹਾਂ, ਚੁੱਪ ਕਰਕੇ ਆ ਗਈਆਂ ਘਰੇ।
ਹੈਂ। ਹਾਂ ਜੀ।
ਚਲ ਦੇਖਦੇ ਆਂ, ਵੱਡਾ ਮੁੰਡਾ ਕਹਿੰਦਾ ਤਾਂ ਹੈਗਾ ਵੀ ਦੋ ਦਿਨ ਦਾ ਸਮਾਂ ਦੇ ਦਿਓ, ਚਲ ਦੇਖਦੇ ਆਂ ਫਿਰ ਬਣਦਾ ਕੀ ਹੈ।
ਹਾਂ, ਨਹੀਂ ਦੋ ਦਿਨ ਤਾਂ ਮਾਂ ਆਪਾਂ ਰੁਕਾਂਗੇ ਫਿਰ ਜਦੋਂ ਕਿਹਾ ਅਗਲੇ ਨੇ।
ਹਾਂ ਹਾਂ, ਪਤਾ ਨਹੀਂ ਫਿਰ ਪਤਾ ਨਹੀਂ ਕੀ ਕਿੱਥੋਂ ਤਾਈਂ ਕਹਾਣੀ ਜਾਊਗੀ, ਕੀ ਬਣੂਗਾ।
ਹੈਂ। ਫੇਰ ਤਾਂ ਫੇਰ ਨੀ ਕੋਈ ਪਤਾ ਆਪਣਾ ਕੀ ਕੁਛ ਬਣੂਗਾ।
ਹਾਂ, ਪਤਾ ਨਹੀਂ ਕਿਸੇ ਜੀ ਦਾ ਮੌਤ ਹੈ ਜਾਂ ਕੀ ਗੱਲਬਾਤ ਹੈ, ਪਤਾ ਨਹੀਂ ਕੀ ਹੋਊਗਾ।
ਹਾਂ, ਨਾਲੇ ਮਾਂ ਜਦੋਂ ਥਾਣੇ ਦਲਵਾਰੀ ਗੱਲ ਪਹੁੰਚ ਜਾਓ ਤਾਂ ਬਹੁਤ ਲੰਮ ਚੌੜੀ ਗੱਲ ਹੋ ਜਾਂਦੀ ਹੈ।
ਤੇ ਫਿਰ ਤਾਂ ਲੰਮੀ ਹੋ ਹੀ ਜਾਊ।
ਹੂੰ।
ਜੇ ਹੁਣ ਵੀ ਇਹ ਆਪਣੀ ਮਾੜੀ ਚੰਗੀ ਆਪਣੇ ਨਾਲ ਤੋਰ ਦਿੰਦੇ ਵੀ ਭਾਈ ਆਪਦੀ ਨੂੰ ਲੈ ਜਾ, ਆਪਾਂ ਚੁੱਪ ਕਰਕੇ ਆਪਦੀ ਨੂੰ ਲੈ ਆਉਂਦੇ।
ਹਾਂ, ਚੱਲ ਮਾਂ ਨਹੀਂ ਰੱਖਦੇ ਸੀ ਆਪਾਂ ਤਾਂ ਅਹ, ਸਬਰ ਦੀ ਘੁੱਟ ਭਰ ਕੇ ਆਪਦੀ ਨੂੰ ਮੂਹਰੇ ਲਾ ਲਿਆਉਂਦੇ।
ਹਾਂ, ਲੈ ਆਉਂਦੇ, ਚੱਲ ਕਿਤੇ ਹੋਰ ਵਿਆਹ ਦਿੰਦੇ ਆਪਾਂ।
ਹੈਂ। ਹਾਂ, ਕਿਤੇ ਹੋਰ ਕਰ ਦਾਂਦੇ ਮਹਿੰਗਾ ਸਸਤਾ।
ਹਾਂ, ਗਰੀਬ ਘਰ ਦਾ ਮੁੰਡਾ ਭਾਲ ਲੈਂਦੇ ਭਾਵੇਂ।
ਹੂੰ। ਹਾਂ, ਇਹ ਤਾਂ ਹੈ। ਹੁਣ ਵੱਡੇ ਘਰ ਦਾ ਉਹਨੇ ਆਪ ਭਾਲ ਲਿਆ ਸੀ, ਉਹਨੇ ਕਿਹੜਾ ਬੋਦੋਂ ਫੜ ਕੇ ਤਾਰਤੀ।
ਤੇ ਹੁਣ ਉਹਨੇ ਕਿਹੜਾ ਪਾਰ ਲਾਤੀ ਫਿਰ, ਉਹ ਉਹ ਤਾਂ ਆਦਾ ਆਪੇ ਆਈ ਸੀ ਮੱਲੋਂ, ਉਹ ਤਾਂ ਗੱਲ ਤੇ ਹੀ ਨਹੀਂ ਆਉਣ ਦਿੰਦਾ।
ਹਾਂ। ਹਾਂ। ਹਾਂ, ਦੇਖ ਲੈ ਕਿਵੇਂ ਕਿਵੇਂ ਬੋਲਦਾ ਉਹ, ਭਰਜਾਈ ਦੀ ਚੱਕ ਤੇ ਆ ਫਿਰ।
ਹੋਰ ਹਾਂ, ਭਰਜਾਈ ਦੀ ਚੱਕ ਤੇ ਆ ਭਾਈ, ਸਹੀ ਗੱਲ ਆ।
ਹੂੰ, ਜਿਵੇਂ ਉਹ ਕਹਿੰਦੀ ਹੈਗੀ ਉਵੇਂ ਚੱਲਦਾ ਗਾ ਫਿਰ, ਉਹਦੀਆਂ ਉਂਗਲਾਂ ਤੇ ਚੱਲਦਾ।
ਹਾਂ, ਚਲਾਕ ਵਾਲੀ ਹੈ ਭਰਜਾਈ, ਬਹੁਤ ਹੁਸ਼ਿਆਰ ਹੈਗੀ।
ਆਹੋ, ਕੁੜੀ ਉਦੋਂ ਚੱਲਾਂਗੀ।
ਕੁੜੀ ਉਦੋਂ ਨੀ ਗੱਲ ਚ ਆਉਣ ਦਿੰਦੀ ਹੈਗੀ, ਭਰਜਾਈ ਉਦੋਂ ਨੀ।
ਹਾਂ,
ਐਂ ਥੋੜੀ ਹੁੰਦੀਆਂ ਹੁੰਦੀਆਂ ਗੱਲਾਂ ਵੀ ਸਾਡੀ ਵੀ ਧੀ ਆ ਉਹ।
ਦੇਖ ਤਾਂ ਸਹੀ, ਇਹ ਤੁਹਾਡੇ ਨੇ ਵੀ ਕੋਈ ਕੋਰਟ ਮੈਰਿਜ ਕਰਵਾਈ ਆ ਉੱਥੇ?
ਹਾਂ, ਉਦੋਂ ਕਿਵੇਂ ਖੜ ਗਿਆ ਅਗਲਾ ਚੌੜਾ ਹੋ ਕੇ ਨਾ ਕਰਵਾਉਂਦਾ।
ਹੈਂ। ਹਾਂ, ਨਾ ਕਰਾਉਂਦਾ, ਉਹਨੇ ਕਿਹੜਾ ਮੱਲੋ ਮੱਲੀ ਕਰਾ ਲਈ।
ਹਾਂ, ਕਹਿੰਦਾ ਭਾਈ ਤੂੰ ਮੇਰੇ ਪਸੰਦ ਨਹੀਂ ਹੈਗੀ, ਚੱਲ ਜਿਹੜਾ ਇਕੱਠਾ ਉਰੇ ਰਹਿ ਲੈ, ਚੰਡੀਗੜ੍ਹ ਰਹਿ ਲੈ।
ਹਾਂ, ਚੱਲ ਰਹਿ ਲੈ, ਠੀਕ ਹੈ ਬਸ, ਤੂੰ ਆ ਤੂੰ ਆਪਦੇ ਘਰੇ, ਮੈਂ ਆਪਦੇ ਘਰੇ।
ਹਾਂ, ਕਿਉਂ ਕਰਾਈ? ਹਾਂ,
ਹੈਂ।
ਤੇ ਫਿਰ ਉਹਨੇ ਆਖਿਆ ਵੀ ਮੈਂ ਤਾਂ ਹੁਣ ਖਹਿੜਾ ਛਡਾ ਜਾਨਾ, ਚੱਲ ਮੈਂ ਤਾਂ ਪਿੰਡ ਵਗ ਜਾਨਾ ਵਾ। ਹੈਂ।
ਕੋਈ ਨਹੀਂ, ਫਿਰ ਮੈਂ ਤਾਂ ਤੇਰੇ ਨਾਨਕਿਆਂ ਵਰਗੇ ਨੂੰ, ਤੇਰੇ ਮਾਮੇ ਵਰਗੇ ਨੂੰ ਨਾਲ ਲੈ ਕੇ ਨਾ ਫਿਰ ਕਰਾਂਗੇ ਕੋਈ ਕੰਮ।
ਹਾਂ ਫਿਰ ਤਾਂ ਮਾਂ ਨਾਨਕਿਆਂ ਨੂੰ ਨਹੀਂ ਦੱਸਦੇ ਆਪਾਂ ਹਲੇ, ਠੀਕ ਹੈ? ਇਹ ਕਿਹੜਾ ਕੋਈ ਖੁਸ਼ੀ ਦੀ ਗੱਲ ਆ ਵੀ ਆਪਾਂ ਭੱਜ ਕੇ ਉਹਨਾਂ ਨੂੰ ਦੱਸਾਂਗੇ। ਉਹਨਾਂ ਦੇ ਮਾਮੇ ਦਾ ਸੁਭਾਅ ਦਾ ਪਤਾ ਫਿਰ ਤੱਤਾ ਕਾਹਲਾ ਉਹ ਬਹੁਤ ਜ਼ਿਆਦੇ।
ਚੱਲ ਪੁੱਤ, ਜੇ ਤੂੰ ਕਹਿਣੀ ਹੈ ਨਹੀਂ ਆਪਾਂ ਤੇਰੇ ਮਾਮੇ ਹੋਰਾਂ ਨਾਲ ਗੱਲ ਕਰਦੇ, ਚੱਲ ਤੂੰ ਹੈਗੀ ਹੈ ਮੇਰੇ ਨਾਲ, ਆਪਾਂ ਦੋਨੇ ਬਥੇਰੀਆਂ। ਹਜੇ ਤਾਂ ਦੇਖ ਉਹਨਾਂ ਦਾ ਵੱਡਾ ਮੁੰਡੇ ਦਾ ਸੁਭਾਅ ਮੈਨੂੰ ਬਾਹਲਾ ਵਧੀਆ ਲੱਗਿਆ, ਉਹਨੇ ਆਪਾਂ ਨੂੰ ਵਧੀਆ ਤਾਂ ਬੋਲਿਆ, ਸਾਂਝਾ ਤਾਂ ਪਿਆ ਹੈ।
ਹੋਰ ਮਾਂ ਉਹਦੇ ਬੰਨੀ ਦੇਖ ਕੇ ਤਾਂ ਇੰਝ ਆ ਗਿਆ ਵੀ ਚੱਲ ਜਦੋਂ ਕਹਿੰਦਾ ਅਗਲਾ ਹਨਾ।
ਹਾਂ ਵੀ ਚੱਲ ਆਪਾਂ ਨੂੰ ਸੋਚਣਾ ਚਾਹੀਦਾ, ਆਪਾਂ ਨੂੰ ਵੀ ਤੱਤਾ ਨਹੀਂ ਲੱਗਣਾ ਚਾਹੀਦਾ ਹਨਾ।
ਹਾਂ ਹਾਂ ਇਹ ਤਾਂ ਹੈ,
ਜਿਹੜੀ ਗੱਲ ਉਹਨਾਂ ਨੇ ਕਰਤੀ ਉਹਨਾਂ ਦੇ ਮੁੰਡੇ ਨੇ ਤੇ ਆਪਣੀ ਕੁੜੀ ਨੇ, ਉਹ ਚੰਗੀ ਤਾਂ ਕੀਤੀ ਨਹੀਂ ਤੇ ਜਮਾ ਆਪਣੀ ਪੱਟੀ ਮੇਸ ਕਰਤੀ।
ਇਹ ਤਾਂ ਹੈ ਮਾਂ।
ਜੇ ਆ ਸਰੀਕੇ ਨੂੰ ਤੇਰੇ ਚਾਚੇ ਤਾਏ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੂੰ ਤਾਂ ਗੱਲ ਥਿਆ ਜੇ, ਫਿਰ ਉਹ ਸਾਰੇ ਅਮ, ਸਾਰੇ ਪਿੰਡ 'ਚ ਡੌਂਡ ਕੀ ਪਿੱਟ ਦੇਣਗੇ।
ਹੋਰ ਮਾਂ, ਹੋਰ ਮਾਂ ਬਾਪੂ ਦੀ ਤਾਂ ਨੀਵੀਂ ਪਵਾਤੀ ਉਹਨੇ।
ਹਾਂ, ਉਹਦੀ ਪੱਗ ਨੂੰ ਦਾਗ ਤਾਂ ਲਾਤਾ ਨਾ ਕੁੜੀ ਨੇ।
ਹਾਂ ਕਿਸੇ ਕੋਲੇ
ਮੈਂ ਚੰਗਾ ਨਹੀਂ ਕਹਿੰਦੀ ਵੀ ਕੁੜੀ ਨੇ ਆਪਣੀ ਨੇ ਚੰਗਾ ਕੀਤਾ ਹੈ।
ਕਿਸੇ ਕੋਲ ਖੜਨ ਜੋਗਾ ਨਹੀਂ ਛੱਡਿਆ।
ਹਾਂ ਚਲੋ ਐਂ ਕਰ ਪੁੱਤ, ਹੁਣ ਆਪਾਂ ਜਿਵੇਂ ਮੁੰਡੇ ਨੇ ਕਿਹਾ ਉਹਦੀ ਵੇਟ ਤਾਂ ਕਰੀਏ ਨਾ, ਉਹਨੇ ਦੋ ਦਿਨ ਮੰਗੇ ਆ।
ਹਾਂ ਮਾਂ। ਹਾਂ ਉਹ ਤਾਂ ਕਰਾਂਗੇ ਮਾਂ। ਹਾਂ
ਚੱਲ ਤੂੰ ਚਾਹ ਦੀ ਘੁੱਟ ਬਣਾ, ਮੇਰੇ ਤਾਂ ਨਾ ਸਿਰ ਦੁਖੀ ਜਾਂਦਾ, ਇੱਕ ਤਾਂ ਠੰਡ, ਇੱਕ ਪਕਾਈ ਕਰਕੇ ਆਇਆ ਉਹਨਾਂ ਨਾਲ।
ਹੋਰ ਪਕਾਈ ਵਾਲੀ ਹੋ ਗਈ। ਚੱਲ ਮਾਂ ਤੂੰ ਆਰਾਮ ਕਰ ਲੈ, ਮੈਂ ਬਣਾ ਕੇ ਲਿਆਉਣੀ ਆ ਚਾਹ।
ਹੋਰ ਬਣਾ ਲਾ ਪੁੱਤ। ਕਾਹਦੇ ਰਾਮ ਰਾਮ ਤਾਂ ਮੇਰੇ ਖਤਮ ਹੋ ਗਏ, ਮੁੱਕ ਗਏ ਮੇਰੇ ਕਰਮਾਂ ਚੋਂ ਤਾਂ, ਗੰਦੀ ਰਾਤ ਨੇ ਮੁਕਾ ਤੇ।
ਕਿਹਦਾ ਫੋਨ? ਸੁੱਖੀ ਦਾ। ਮੈਨੂੰ ਲੱਗਦਾ ਕੁੜੀ ਮਿਲ ਗਈ। ਹਾਂ ਸੁੱਖੀ, ਮਿਲ ਗਈ ਕੁੜੀ ਉਹ? ਅੱਛਾ ਯਾਰ, ਠੀਕ ਹੈ, ਕੋਈ ਗੱਲ ਨਹੀਂ ਯਾਰ, ਤੂੰ ਵੀ ਅੱਗੇ ਆਪਦੇ ਲਿਹਾਜੀਆਂ ਲੂਜੀਆਂ ਨੂੰ ਕਹਿ ਦੇ, ਜੇ ਕਿਤੇ ਵੀ ਉਹ ਕੁੜੀ ਮਿਲਦੀ ਹੈ ਨਾ ਤਾਂ ਨਾਲ ਦੀ ਨਾਲ ਮੈਨੂੰ ਦੱਸੀ। ਠੀਕ ਹੈ।
ਦੇਖ ਤਾਂ ਫੋਨ ਲਾ ਲਾ ਤਾਂ ਐ ਪੁੱਛਦਾ ਜਿਵੇਂ ਇਹਨੂੰ ਬਾਹਲੀ ਸੋਚ ਹੁੰਦੀ ਹੈਗੀ।
ਕਿਵੇਂ ਫੋਨ ਲਾ ਲਾ ਪੁੱਛੀ ਜਾਂਦਾ ਦੇਖੀ ਭਾਬੀ।
ਸ਼ਰਮ ਤਾਂ ਆਉਂਦੀ ਨਹੀਂ। ਮੈਂ ਕਰਦੀ ਆ ਗੱਲ ਇਹਦੇ ਨਾਲ।
ਆ ਜਾ, ਚੱਲ ਗੱਲ।
ਕਿਹਦਾ ਫੋਨ ਸੀਗਾ?
ਉਹ ਸੁੱਖੀ ਦਾ ਸੀਗਾ।
ਕੀ ਕਹਿੰਦੇ ਸੀਗੇ?
ਉਹ ਉਹਨੂੰ ਕਿਹਾ ਹੋਇਆ ਹੈਗਾ, ਮੈਂ ਕਿਹਾ ਚੱਲ ਤੇਰੀ ਜਾਣ ਪਛਾਣ ਹੈਗੀ ਆ ਪੁਲਿਸ ਵਾਲਿਆਂ ਨਾਲ, ਮੈਂ ਪੁੱਛ ਕੇ ਦੇਖ ਲਈ ਜੇ ਕਿਤੇ ਪਤਾ ਲੱਗਦਾ ਕੁੜੀ ਦਾ।
ਹਾਂ।
ਨਾ ਫਿਰ ਬਈ ਤੈਨੂੰ ਐਡੀ ਕੀ ਬਿਪਤਾ ਪੈ ਰਹੀ ਆ? ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਹੈਗੀ।
ਹੂੰ। ਉਹ ਕਮਲੀਏ, ਮੇਰੇ ਤਾਂ ਪਊ ਨਾ, ਆਪਣੇ ਘਰੋਂ ਕੁੜੀ ਗਾਇਬ ਹੋਈ ਹੈ।
ਆਪਾਂ ਨੇ ਕਿਹੜਾ ਗੈਪ ਕਰੀ ਆ ਫਿਰ ਉਹ?
ਆਹੋ, ਇਹਨੂੰ ਤਾਂ ਐ ਵੀ ਇਹਨਾਂ ਨੇ ਗਾਇਬ
ਮੈਨੂੰ ਤਾਂ ਐਂ ਨੀ ਸਮਝ
ਘਰੋਂ ਤਾਂ ਆਪਣੇ ਹੋਈ ਹੈ ਨਾ।
ਕਰਤੀ ਹੋਣੀ ਐ। ਨਾਲੇ ਗੱਲ ਸੁਣ ਲੈ ਮੇਰੀ, ਚੁੱਪ ਕਰਕੇ ਨਾ ਉਹਦਾ ਕੰਮ ਕਰ ਲਾ। ਫਿਰਦਾ ਮਗਰ ਠੇਡੇ ਖਾਂਦਾ ਉਹਨਾਂ ਦੇ।
ਤੂੰ ਤਾਂ ਕੰਮ ਵੀ ਸਾਰੇ ਛੱਡ ਰੱਖੇ ਨੇ, ਖਾਣਾ ਪੀਣਾ ਹੀ ਛੱਡਤਾ, ਐਡੀ ਕਿੱਡੀ ਕੁ ਟੈਨਸ਼ਨ ਵਾਲੀ ਗੱਲ ਹੋ ਗਈ।
ਇੱਥੇ ਮੇਰੇ ਵਰਗੀ ਬਿਮਾਰ ਹੋ ਜਾ, ਡਾਕਟਰ ਤੱਕ ਨਹੀਂ ਆਉਂਦਾ, ਕਹਿ ਦੂਗਾ ਮੈਂ ਖੇਤ ਨਿਕਲਣਾ ਹੈ। ਤੇ ਹੁਣ ਸਾਰੇ ਕੰਮ ਛੱਡ ਰੱਖੇ ਨੇ।
ਉਹ ਬਾਬਾ ਗੁਰੂ, ਤੂੰ ਹੌਲੀ ਬੋਲ ਪਿਆ ਕਰ, ਤੂੰ ਟੈਂ ਟੈਂ ਕਰੀ ਜਾਂਦੀ ਰਹਿੰਦੀ ਆ ਸਾਰਾ ਦਿਨ।
ਬੋਲ ਪਿਆ ਕਰ। ਆਹੋ, ਮੈਂ ਤਾਂ ਹੁਣ ਬੁਰੀ ਲੱਗਦੀ ਐ, ਘਰ ਚੋਂ ਬਾਗੀ ਨਾ ਰੌਣਕ।
ਆਹ ਦੋ ਦਿਨ ਦਿੱਤੇ ਅਗਲੇ ਨੇ, ਦੋ ਦਿਨਾਂ ਬਾਅਦ ਜਦੋਂ ਪੁਲਿਸ ਆ ਕੇ ਖੜ ਗਈ ਨਾ, ਮੂੰਹ ਤੋਂ ਮੱਖੀ ਨਹੀਂ ਉੱਡਣੀ।
ਹਾਂ ਹੋ ਮੱਖੀ ਨੀ ਉੱਡਣੀ, ਧੀ ਚਾਹੇ ਉਹਨਾਂ ਕੋਲ ਹੀ ਹੋਵੇ।
ਨਹੀਂ ਮੇਰੀ ਗੱਲ ਸੁਣ, ਵੀ ਪੁਲਿਸ ਆਪਣਾ ਕੀ ਵਿਗਾੜ ਦੂ? ਜੇ ਤਾਂ ਆਪਾਂ ਕੋਈ ਗਲਤੀ ਕਰੀ ਹੋਵੇ ਫਿਰ ਤਾਂ ਆਪਾਂ ਨੂੰ ਡਰ ਹੋਵੇ। ਜ-
ਗਲਤੀ ਨਹੀਂ ਕੀਤੀ, ਆਪਣੇ ਘਰੋਂ ਕੁੜੀ ਗਾਇਬ ਹੋਈ ਹੈ। ਵਾਰੀ ਵਾਰੀ ਮੈਥੋਂ ਇਹ ਗੱਲ ਨਾ ਕਹੋ ਤੁਸੀਂ।
ਲੈ ਦੱਸ, ਜਦੋਂ ਆਪਾਂ ਗੈਪ ਹੀ ਨਹੀਂ ਕਰੀ ਹੈਗੀ ਫਿਰ ਕਿੱਡੀ ਗੱਲ ਆ।
ਕਮਾਲ ਐ।
ਮੈਨੂੰ ਤਾਂ ਨਾ ਐਂ ਲੱਗਦਾ ਗਾ ਜਿਹੜੇ ਹਿਸਾਬ ਨਾਲ ਤੁਸੀਂ ਗੱਲ ਕਰਦੇ ਹੋ, ਤੁਸੀਂ ਤਾਂ ਨਹੀਂ ਕਿਤੇ ਲੁਕੋ ਲੁਕੋ ਦਿੱਤੀ?
ਹੱਦ ਹੋ ਗਈ ਲੈ।
ਸੂਈ ਉਹ ਸਿਲਕੋ ਦਾਂਗੀਆਂ ਵੀ ਦਿਖੂਗੇ ਨੀ ਕਿਸੇ ਨੂੰ।
ਤੈਨੂੰ ਸਾਡੇ ਦੀ ਬਈ ਸ਼ੱਕ ਹੋਈ ਜਾਂਦਾ, ਆਹ ਉਮੀਦ ਤਾਂ ਹੈ ਨਹੀਂ ਸੀ ਤੇਰੇ ਤੋਂ।
ਇਹ ਤੁਹਾਨੂੰ ਟੈਨਸ਼ਨ ਕਿਉਂ ਨਹੀਂ ਹੋ ਰਹੀ ਗੀ?
ਪੱਕਾ ਤਾਂ ਨਹੀਂ ਕਰਿਆ ਵਾ ਭਰਾ ਲਿਆ ਉਹਦੇ ਨਾਲ?
ਉਹ ਕੁੱਤਿਆਂ ਵਾਂਗੂ ਭੌਂਕੀ ਜਾਂਦੀ ਰਹਿੰਦੀ ਹੈ ਸਾਰਾ ਦਿਨ।
ਭੌਂਕੀ ਜਾਂਦੀ ਰਹਿੰਦੀ ਹੈ ਨਾਲੇ ਹੋਰ।
ਤੂੰ ਵੀ, ਮੈਂ ਤਾਂ ਇਹੀ ਕਹਿੰਦੀ ਹਾਂ, ਤੂੰ ਵੀ ਟੈਨਸ਼ਨ ਨਾ ਛੱਡ, ਆਪਦਾ ਕੰਮ ਕਾਰ ਕਰੋ ਭਾਈ।
ਨਾ ਜਦੋਂ ਪ੍ਰਗਟ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਉਹ ਫਿਰਦਾ ਆਦਾ ਕੰਮ ਧੰਦਾ ਕਰਦਾ, ਤੈਨੂੰ ਜ਼ਿਆਦੇ ਉਹ ਦਿੱਤਾ ਲਿਖ ਕੇ ਉਹਨੇ,
ਉਹਨੂੰ ਕੀ ਕੋਈ ਇੱਜ਼ਤ ਦੀ ਚਿੰਤਾ ਗੀ?
ਤੈਨੂੰ ਬਾਹਲੀ ਐ। ਹਾਂ ਤੁਹਾਨੂੰ ਬਾਹਲੀ ਐ ਇੱਜ਼ਤ ਦੀ, ਪਹਿਲਾਂ ਬਥੇਰੇ ਝੰਡੇ ਝੂਲ ਗਏ ਤੁਹਾਡੇ।
ਹੈਗੀ ਹੈ ਮੈਨੂੰ ਤਾਂ। ਝੰਡੇ ਤਾਂ ਫਿਰ ਆਹ ਤੇਰੇ ਲਾਡਲੇ ਦਿਓਰ ਨੇ ਬਥੇਰੇ ਚੜਾਤੇ ਨਾ।
ਭਰਾ ਤਾਂ ਤੇਰਾ ਹੀ ਐ, ਮੈਂ ਤਾਂ ਬਗਾਨੇ ਘਰੋਂ ਆਈ ਹੋਈ ਐ।
ਚਮੜਾਇਆ ਤਾਂ ਤੂੰ ਹੀ ਹੈ।
ਹਾਂ ਚਮਲਾਇਆ ਮੈਂ, ਵਿਗੜਿਆ ਆਪ।
ਉਹ ਤਾਂ ਕਹਿੰਦੀ ਸੀ ਕਹਿੰਦੀ ਸੀ ਚੰਡੀਗੜ੍ਹ ਭੇਜ ਦਿੰਦੇ ਆ।
ਵੇ ਮੈਂ ਤਾਂ ਭਲਾ ਕਹਿੰਦੀ ਸੀ ਵੀ ਭਲਾ ਹੋ ਜੂ ਉਹਦਾ, ਪੜ੍ਹ ਲਿਖ ਕੇ ਦੋ ਅੱਖਰ ਕੋਈ ਚੱਜ ਦੀ ਨੌਕਰੀ ਤੇ ਪੈਰਾਂ ਸਿਰ ਖੜਾ ਹੋ ਜੂ ਆਪਦਾ। ਮੈਨੂੰ ਕੀ ਪਤਾ ਸੀ ਪੁੱਤਾ ਉੱਥੇ ਆ ਚੰਦ ਚਾੜ ਕੇ ਆਊਗਾ।
ਬਈ ਜੇ ਤੂੰ ਉਹਨੂੰ ਰੱਖਦਾ ਹੀ ਨਾ ਨਾ ਉਹਦੇ ਤਾਂ ਗੱਲਾਂ ਹੋਣੀਆਂ ਹੀ ਨਹੀਂ ਸੀ।
ਜੇ ਉਹਦੇ ਨਾ ਰੱਖਦਾ, ਉਹਦੇ ਪੁਲਿਸ ਆ ਜਾਂਦੀ।
ਐਂ ਕਿਵੇਂ ਆ ਜਾਂਦੀ, ਪਰੇ ਨੀ ਨਬੜਿਆ ਹੁੰਦਾ।
ਆ ਜਾਂਦੀ ਫਿਰ।
ਅੱਜ ਨੂੰ ਫਿਰ ਜੇਲ੍ਹ 'ਚ ਬੈਠੇ ਹੁੰਦੇ ਸਾਰੇ ਹਨਾ।
ਹਾਂ ਨਾ ਜੇਲ੍ਹ 'ਚ ਤਾਂ ਫਿਰ ਤੂੰ ਅੱਜ ਵੀ ਬੈਠੇਂਗਾ।
ਐਂ ਕਿਵੇਂ ਬੈਠੇ ਹੁੰਦੇ ਜੇਲ੍ਹ 'ਚ?
ਜੇਲ੍ਹ 'ਚ ਤਾਂ ਫਿਰ ਦੋ ਦਿਨਾਂ ਬਾਅਦ ਜਾਵਾਂਗੇ।
ਲੈ ਜਾਨ ਨੂੰ ਕਿਹੜਾ ਕਤਲ ਕਰਿਆ ਇੱਥੇ ਕਿਸੇ ਨੇ ਵੀ।
ਹਾਂ
ਤਿਆਰੀਆਂ ਕਰ ਲਓ ਜਾਣ ਦੀਆਂ ਸਾਰੇ।
ਕਿਉਂ ਅਸੀਂ ਕਿਉਂ ਤਿਆਰੀਆਂ ਕਰਕੇ ਸੜੀ ਢੇਡ ਨੀ ਪਿੱਛੇ?
ਤਿਆਰੀਆਂ ਤਾਂ ਨਾ ਖਾਕੀ ਵਰਦੀ ਵਾਲੇ ਆ ਜਦੋਂ ਆ ਗਏ ਆਪ ਹੀ ਕਰਾ ਦੇਣਗੇ।
ਨਾ ਮੈਂ ਨੀ ਕਿਸੇ ਤੋਂ ਡਰਦੀ ਆ, ਖਾਕੀ ਵਰਦੀ ਵਾਲੇ ਤੋਂ, ਉਹ ਵੀ ਆਪਣੇ ਵਰਗੀ ਨੇ।
ਕੋਈ ਨਾ, ਲੱਗ ਜੂ ਪਤਾ ਉਹਦਾ।
ਜੇ ਤਾਂ ਕੋਈ ਗੁਨਾਹ ਕਰਿਆ ਹੋਵੇ ਫਿਰ ਤਾਂ ਡਰ ਹੋਵੇ, ਜਦੋਂ ਕੋਈ ਗਲਤੀ ਨਹੀਂ ਕਰੀ ਡਰ ਕਾਹਦਾ ਵੀ।
ਹਾਂ ਉਹ ਵੀ ਕਹਿਣਗੇ ਵੀ ਜਿੰਨਾ ਜਿਹੜੀ ਮਾਂ ਬਾਪ ਦੀ ਨਹੀਂ ਹੋਈ ਉਹ ਤੁਹਾਡੀ ਕਿੱਥੇ ਹੋ ਜੂਗੀ।
ਪਿੰਡ 'ਚ ਊਂ ਤਾਂ ਤੁਸੀਂ ਤੁਰੀਆਂ ਫਿਰਦੀਆਂ ਰਹਿੰਦੇ ਹੋ। ਤੁਸੀਂ ਆਪਦੀਆਂ ਸਹੇਲੀਆਂ ਲਿਆਜਣਾਂ ਨੂੰ ਪੁੱਛ ਲਓ, ਕਈ ਵਾਰੀ ਉਹਨਾਂ ਨੇ ਦੇਖੀ ਹੋਊਗੀ।
ਕਿਉਂ ਲੈ ਅਸੀਂ ਆਦੀ ਬੇਇੱਜ਼ਤੀ ਆਪ ਕਰਵਾਉਣੀ ਆ,
ਲੈ ਹੱਦ।
ਹੂੰ
ਕਮਾਲ ਐ ਵੇ।
ਹੁਣ ਤਾਂ ਅਸੀਂ ਉਹਦੀ ਖਾਤਰ ਫਿਰ ਘਰ ਘਰ ਜਾ ਕੇ ਪੁੱਛੀਏ, ਢੰਡੋਰਾ ਪਿੱਟੀਏ ਵੀ ਦੇਖੀ ਆ ਕਿਤੇ।
ਹਾਂ ਵਾਹ ਵੀ ਭਾਈ ਸਾਡੀ ਛੋਟੀ ਨੂੰਹ ਰਾਣੀ ਬਾਗੀ
ਤੇ ਊਂ ਵੀ ਤੁਰੀਆਂ ਫਿਰਦੀਆਂ ਰਹਿੰਦੇ ਹੋ।
ਤੁਰਨ ਨੂੰ ਅਸੀਂ ਕਿਹੜੇ ਜੌਕਦੀਆਂ ਫਿਰਦੀਆਂ, ਕੰਮ ਧੰਦੇ ਜਾਂਦੀਆਂ। ਵਗ ਜਾ ਕਰੋ, ਲਿਆ ਦਿਆ ਕਰੋ ਚੀਜ਼ਾਂ।
ਜਾਂਦੇ ਆ ਭਾਈ,
ਬਈ ਤੂੰ ਹੀ ਲੱਭ ਲੈ ਜਿਆਦੇ ਪਿੰਡ ਚ ਉਹਨੂੰ ਤੂੰ ਲੈ ਕੇ ਜਾਂਦਾ ਸੀ, ਲੋਕ ਤੇਰੇ ਨਾਲ ਜ਼ਿਆਦੇ ਦੇਖਦੇ ਸੀ, ਅਸੀਂ ਤਾਂ ਕਦੇ ਉਹਨੂੰ ਗੇਟੋਂ ਬਾਹਰ ਨਹੀਂ ਲੈ ਕੇ ਗਈਆਂ।
ਸਾਡੇ ਨਾਲ ਕੋਈ ਦੇਖਦੇ ਨਾ ਹੀ ਕੋਈ ਦੇਖੇ ਨਾ ਹੀ ਕੋਈ ਜਾਣਦਾ ਸਾਡੇ ਨਾਲ ਵੀ ਕੌਣ ਆ ਕੌਣ ਨਾ।
ਹਾਂ
ਤੇਰੇ ਨਾਲ ਜ਼ਿਆਦਾ ਜਾਣਦੇ ਨੇ, ਜਿਹਨੂੰ ਮਰਜ਼ੀ ਜਾ ਕੇ ਪੁੱਛ ਲੈ, ਆ ਮੁਖਤਿਆਰਾਂ ਨੂੰ ਪੁੱਛ ਲੈ ਜਾ ਕੇ।
ਆਹੋ, ਦਿਮਾਗ ਖਾਈ ਜਾਂਦੀਆਂ ਰਹਿੰਦੀਆਂ ਸਾਰਾ ਦਿਨ।
ਦਿਮਾਗ ਖਾਈ ਜਾਂਦੀਆਂ ਨੇ। ਹੁਣ ਕਾਹਨੂੰ ਸੇਕ ਪਹੁੰਚਿਆ, ਹੁਣ ਕਿਉਂ ਉੱਠਿਆਂਗਾ?
ਇਹਨੂੰ ਪਤਾ ਨਹੀਂ ਦਿਮਾਗ ਨੂੰ ਹੋਇਆ ਕੀ ਹੈ, ਮੈਨੂੰ ਤਾਂ ਨਹੀਂ ਸਮਝ ਆਉਂਦੀ।
ਹਾਂ ਕੀ ਹੋਣਾ ਸੀ, ਜੀ ਨੀ ਲੱਗਦਾ ਇਹਦਾ, ਅੱਚ ਵੀ ਲੱਗੀ ਪਈ ਐ, ਉਹ ਵੇਲਾ ਕਦੋਂ ਘਰ ਚ ਆ ਜੇ।
ਨਹੀਂ ਭਾਬੀ, ਪੁਲਿਸ ਸੱਚੀ ਤਾਂ ਨਹੀਂ ਆਉਂਦੀ ਕਿਤੇ?
ਆਹੋ ਮਾਰਦਾ ਫੋਕੇ ਦਬਕੇ ਦਿੰਦਾ ਹੈਗਾ, ਆਜੂ ਪੁਲਿਸ, ਹਾਸੀ ਖੇਡਾ ਹੀ ਆ ਪੁਲਿਸ ਆਉਣ ਦਾ। ਹੈ ਉਹ ਡਰੇ ਜਿਹੜਾ ਉਹਨੂੰ ਛੇੜ ਕੇ ਲਿਆਇਆ ਸੀ।
ਹੈਂ, ਆਪਾਂ ਕਿਉਂ ਡਰੀ ਜਾਂਦੀਆਂ?
ਉਹੀ ਤਾਂ ਗੱਲ ਹੈ।
ਆਪ ਤਾਂ ਅਗਲਾ ਫਿਰਦਾ ਕੰਮ ਕਰਦਾ, ਇੱਥੇ ਊਈਂ ਮੋਕ ਮਾਰੀ ਜਾਂਦੀਆਂ ਹੋਗੀਆਂ, ਜਿਹੜਾ ਕੁਛ ਹੋਊਗਾ ਦੇਖੀ ਜਾਊ।
ਚਲੋ ਫਿਰ ਕੋਈ ਨਾ, ਜੇ ਕੁਛ ਹੋਊ ਤੁਸੀਂ ਭੁਗਤ ਲਿਓ, ਮੈਂ ਤਾਂ ਆਪਦੇ ਪਿੰਡ ਵਗ ਜੂ।
ਆਹੋ ਭਾਈ, ਤੂੰ ਵੀ ਆਪਦੇ ਘਰੇ ਜਾ, ਰਹਿ ਗਈ ਮੈਂ।
ਲੈ ਫਿਰ ਹੋਰ ਹੁਣ
ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਸੋ ਕੰਮ ਕੀਤਾ ਪਿਆ ਤੁਸੀਂ ਤਾਂ।
ਫਿਰ ਹੁਣ ਮੈਂ ਕੀ ਕਰਾਂ, ਮੈਂ ਕਿਹੜਾ ਉਹਨੂੰ ਘਰੋਂ ਭੇਜਿਆਗਾ।
ਹਾਂ, ਨਾ ਤਾਂ ਪ੍ਰਗਟ ਸਾਈਡ ਤੇ ਹੋ ਗਿਆ, ਉਧਰੋਂ ਤੂੰ ਸਾਈਡ ਤੇ ਹੋ ਜੀ, ਉਹ ਵੀ ਨਿਕਲ ਕੇ ਰਹਿ ਗਈ ਮੈਂ ਇਕੱਲੀ।
ਫਿਰ ਹੁਣ ਮੈਂ ਤਾਂ ਜਾਊਂਗੀ ਵੀ, ਮੈਂ ਕੀ ਕਰੂੰਗੀ?
ਜਾਊਂਗੀ ਨਾਲੇ ਹੋਰ ਸਾਰੇ ਵਗ ਜਾਓ।
ਚੱਲ ਕੋਈ ਨਾ, ਦੇਖਦੇ ਹਾਂ ਕੀ ਬਣਦਾ।
ਪਤਾ ਨੀ ਕੰਜਰੀ ਕਿੱਥੇ ਗਈ ਆ ਕਿੱਥੇ ਨਾ, ਜੇ ਜਾਣਾ ਸੀ ਦੱਸ ਕੇ ਤਾਂ ਨਿਕਲ ਜਾਂਦੀ।
ਆਪਾਂ ਨੂੰ ਤਾਂ ਪਤਾ ਵੀ ਨੀ ਲੱਗਿਆ ਬਾਹਰ ਕਿਹੜੇ ਵੇਲੇ ਗਈ ਉਹ।
ਕੀ ਪਤਾ ਕੋਈ ਹੋਰ ਆਪਦਾ ਕੀ ਸਕੀਮ ਲਾਈ ਬੈਠੀ ਹੋਵੇ।
ਮੇਰੀ ਗੱਲ ਸੁਣ, ਫਿਰ ਉਹ ਗੇਟੋਂ ਬਾਹਰ ਜਾਂਦੀ ਆਪਾਂ ਨੂੰ ਦਿਸੀ ਕਿਉਂ ਨਹੀਂ?
ਤਾਂਹੀਓ ਤਾਂ ਮੈਂ ਕਹਿੰਨੀ ਆ ਵੀ ਗਈ ਤਾਂ ਗਈ ਕਿੱਥੇ ਆ, ਘਰ ਤਾਂ ਨੀ ਖਾ ਗਿਆ ਉਹਨੂੰ ਪੁੱਤੀ ਨੂੰ, ਕੋਠੇ ਕਾਠੇ ਤਾਂ ਨੀ ਟੱਪ ਗਈ ਕਿਸੇ ਦੇ।
ਕੈਮਰਿਆਂ 'ਚ ਕਿਉਂ ਨਹੀਂ ਆਈ ਹੈਗੀ? ਕੀ ਪਤਾ ਪੌੜੀ ਉਤਰ ਗਈ ਹੋਣੀ ਕਿਸੇ ਜਾ ਕੇ ਕੋਠਾ ਟੱਪ ਕੇ, ਐਂ ਕਿਵੇਂ ਵਗ ਜੂ, ਆਪਣੇ ਤਾਂ ਕੰਧਾਂ ਏਡੀ ਏਡੀਆਂ ਨੇ।
ਇਹ ਜਿਹਨੇ ਕੋਠੇ ਕੰਧਾਂ ਟੱਪਣੀਆਂ ਨੇ ਉਹਨਾਂ ਨੂੰ ਕੋਈ ਉੱਚੀਆਂ ਨੀ ਲੱਗਦੀਆਂ ਹੁੰਦੀਆਂ, ਇਹ ਤਾਂ ਵਹਿਮ ਆ, ਆਪਾਂ ਨੂੰ ਲੱਗਦਾ ਵੀ ਉੱਚੀਆਂ ਨੇ ਤੇ ਡਿੱਗ ਜਾਂਗੇ।
ਹੁਣ ਤਾਂ ਆਦਤ ਬਣੀ ਹੋਈ ਆ ਹਨਾ ਜਿਹੜੀ ਆਈ ਆ ਗਈ।
ਹਾਂ, ਜਿਹਦੀ ਆਦਤ ਹੋਵੇ ਨਾ ਉਹਨੂੰ ਨੀ ਲੱਗਦਾ ਹੁੰਦਾ ਉੱਚਾ ਨੀਵਾਂ ਵੀ ਮੈਂ ਕਿੱਧਰ ਦੀ ਲੰਘਣਾ ਕਿੱਧਰ ਦੀ ਨਾ। ਨਾ ਚੋਰਾਂ ਤੋਂ ਗਲੀਆਂ ਗੁੱਝੀਆਂ ਰਹੀਆਂ ਨੇ ਕਿਤੇ।
ਉਹੀ ਤਾਂ ਗੱਲ, ਆਪਣੇ ਤਾਂ ਜਦੋਂ ਘਰੇ ਸੀ ਉਦੋਂ ਵੀ ਕਲੇਸ਼, ਜੇ ਘਰੋਂ ਨਿਕਲ ਗਈ ਫਿਰ ਵੀ ਕਲੇਸ਼।
ਹੁਣ ਦੂਣਾ ਕਲੇਸ਼ ਪੈ ਗਿਆ ਨੇ ਪੁੱਤੀ, ਪਤਾ ਨੀ ਕੀ ਕਰਾ ਕੇ ਸਿੱਟ ਕੇ ਗਈ ਆ।
ਆ ਬਾਈ ਹੋਈ ਨੀ ਸੂਤ ਆਉਂਦਾ, ਪਤਾ ਨੀ ਉਹਦੇ ਮਗਰ ਹੀ ਲੱਗਿਆ ਪਿਆ ਗਾ।
ਚੱਲ ਨੀ ਚਾਹ ਦੀ ਘੁੱਟ ਬਣਾ ਕੇ ਦੇ।
ਆ ਜਾ।
ਆ ਗਈ।
ਨਹੀਂ ਪੁੱਤ, ਮੈਂ ਇਹ ਕਹਿੰਦੀ ਸੀ, ਦੋ ਦਿਨ ਕਿਹਾ ਸੀ ਮੁੰਡੇ ਨੇ ਤੇ ਦਿਨ ਤਾਂ ਤਿੰਨ ਹੋ ਗਏ, ਕੋਈ ਪਤਾ ਸਤਾ ਕੁਛ ਦੱਸਿਆ ਨਹੀਂ ਉਹਨੇ, ਨਾ ਕੋਈ ਫੋਨ ਨਾ ਕੁਛ ਹੋਰ।
ਹਾਂ ਮਾਂ। ਹਾਂ। ਹਾਂ, ਫਿਰ ਨਾ ਕੁਛ ਨੀ ਦੱਸਿਆ ਮਾਂ, ਹੁਣ ਤਾਂ ਹੁਣ ਕਿਵੇਂ ਕਰੀਏ?
ਹੁਣ ਕਿਵੇਂ ਕਰੀਏ ਫਿਰ?
ਹੁਣ ਤਾਂ ਫਿਰ ਆਪਾਂ ਨੂੰ ਉਹੀ ਕੰਮ ਕਰਨਾ ਪਊ ਜਿਹੜਾ ਆਪਾਂ ਉਹਨਾਂ ਨੂੰ ਕਹਿ ਕੇ ਆਏ ਸੀ ਫਿਰ।
ਹਾਂ, ਜਿਹੜੇ ਤੋਂ ਆਏ ਸੀ ਵੀ ਨਾ ਹੀ ਕਰੀਏ ਹਨਾ।
ਹਾਂ, ਆਪਾਂ ਨੂੰ ਤਾਂ ਐਂ ਸੀ ਵੀ ਚੱਲ ਨਾ ਆਪਾਂ ਸੇੜਾ ਸੇੜੀਏ ਇਹ ਗੱਲ ਦਾ।
ਹਾਂ, ਉਹੀ ਤਾਂ ਗੱਲ ਹੈ, ਕੰਮ ਤਾਂ ਬਾਈ ਹੁਣ ਵਧੂਗਾ।
ਵਧੂਗਾ ਹੀ ਮਾਂ ਫਿਰ, ਜਦੋਂ ਹੁਣ ਕੋਈ ਡੂੰ ਥਾਂ ਹੀ ਨਹੀਂ ਦਿੰਦੇ ਹੈਗੇ।
ਹਾਂ, ਤੇ ਕੰਮ ਤਾਂ ਨਾ ਖਰਾਬ ਹੋ ਗਿਆ, ਗਲਤ ਹੋ ਗਿਆ। ਮੈਂ ਕੀ ਕਰਾਂ, ਮੈਨੂੰ ਤਾਂ ਨਾ ਚਿਤਮਣੀ ਲੱਗੀ ਵੇ, ਸਾਰੀ ਰਾਤ ਨੀਂਦ ਨਹੀਂ ਆਉਂਦੀ ਹੈਗੀ।
ਮਾਂ ਨੀਂਦ ਤਾਂ ਕਿੱਥੋਂ ਆਉਂਦੀ ਹੈ ਫਿਰ ਜਦੋਂ ਏਡੇ ਏਡੇ ਧੀਆਂ ਕੰਮ ਕਰਦਾ, ਹੁਣ ਆਪਾਂ ਕੀ ਕਹਿ ਦਈਏ।
ਹਾਂ, ਉਹੀ ਤਾਂ ਹੈ, ਮੈਨੂੰ ਗਾਲਾਂ ਤਾਂ ਉਹ ਤੋਂ ਉਹਨੂੰ ਵੀ ਨਿਕਲਦੀਆਂ ਆਪਦੀ ਧੀ ਨੂੰ ਜੰਮੀ ਨੂੰ, ਉਹਨੇ ਕਿਹੜਾ ਕੋਈ ਦੇਖਿਆ ਆਪਦੇ ਮਾਂ ਪਿਓ ਬੰਨੀ ਦੇਖਿਆ ਨੀ ਉਹਨੇ।
ਹੋਰ ਕੀ ਆ, ਹੁਣ ਉਹਨੇ ਕਿਹੜਾ ਚੰਗਾ ਕਰਿਆ ਫਿਰ ਹੁਣ, ਉਹਨੇ ਕੁਛ ਸੋਚਿਆ ਹੀ ਨਹੀਂ ਹੈਗਾ।
ਹਾਂ, ਮੇਰੇ ਤਾਂ ਐਂ ਜੀ ਕਰਦਾ ਵੀ ਜਾਣੀ ਮੈਂ ਆਪ ਹੀ ਮਰ ਜਾ ਕੁਛ ਖਾ ਕੇ।
ਹੂੰ। ਲੈ ਮਾਂ ਤੂੰ ਕਿਉਂ ਮਰਨਾ ਗਾ ਹੁਣ?
ਫਿਰ ਹੋਰ ਕੀ ਕਰਾਂ,
ਕੋਈ ਨਾ, ਪਰਮਾਤਮਾ ਆਪੇ ਭਲੋ ਭਲੀ ਕਰ ਦੂ, ਕੋਈ ਸੁਲਝਾਵਾਂਗੇ ਕਹਾਣੀ ਤਾਂ ਫਿਰ ਹੁਣ, ਐਂ ਤਾਂ ਨਹੀਂ ਬੈਠੇ ਰਹਾਂਗੇ।
ਮੇਰੇ ਤਾਂ ਕੋਈ ਦਿਮਾਗ, ਮੇਰੇ ਤਾਂ ਦਿਮਾਗ ਹੀ ਗੁੰਮ ਕਰਤਾ ਜਮਾ, ਜੇ ਸੱਚ ਪੁੱਛੇ ਨਾ ਧੀਏ, ਗੁੰਮ ਹੋਈ ਪਈ ਆ ਮੈਂ ਤਾਂ ਜਮਾ।
ਗੁੰਮ ਤਾਂ ਮਾਂ ਹੋਣਾ ਹੀ ਆ ਫਿਰ, ਹੁਣ ਕੀ ਕਰੀਏ, ਮੈਨੂੰ ਕਿਹੜਾ ਕੋਈ
ਕੋਈ ਤੈਨੂੰ ਕੁਛ ਲੱਗਦਾ ਹੈਗਾ ਵੀ ਆਪਾਂ ਨੂੰ ਮਿਲ ਜੂਗੀ? ਮੈਨੂੰ ਤਾਂ ਐਂ ਲੱਗਦਾ ਮਿਲਣੀ ਨਹੀਂ ਉਹ ਤਾਂ ਕੁੱਤੀ।
ਮਿਲ ਜੂਗੀ ਮਾਂ, ਆਪੇ ਮਿਲ ਜੂਗੀ। ਆਪਾਂ ਫਿਰ ਚੱਲਦੇ ਆਂ, ਆਪਾਂ ਤਾਂ ਫਿਰ ਥਾਣੇ ਹੀ ਚੱਲਾਂਗੇ ਹੁਣ।
ਜਾਣਾ ਪਊਗਾ ਹੁਣ ਤਾਂ ਸਿਰ ਉੱਤੋਂ ਦੀ ਪਾਣੀ ਲੰਘ ਗਿਆ।
ਜਾਣਾ ਹੀ ਪਊ ਫਿਰ ਹੁਣ। ਹੁਣ ਤਿੰਨ ਦਿਨ ਦਿੱਤੇ ਸੀ ਆਪਾਂ ਤਾਂ ਚਾਰ ਦਿਨ ਕਰਤੇ ਉਹਨਾਂ ਦੇ ਉਹੀ। ਹਾਂ ਹਾਂ, ਚਾਰ ਹੋ ਗਏ ਅੱਜ।
ਉਹਨਾਂ ਨੇ ਤਿੰਨ ਕਿਉਂ ਦੋ ਹੀ ਦਿੱਤੇ ਸੀ ਤੇ ਦਿਨ ਚਾਰ ਹੋ ਗਏ। ਹਾਂ ਫਿਰ ਉਹਨਾਂ ਦੇ ਤਾਂ ਕੰਨ ਤੇ ਜੂੰ ਨਹੀਂ ਸਰਕੀ।
ਹਾਂ, ਨਾ ਉਹ ਤਾਂ ਆਰਾਮ ਨਾਲ ਬੈਠੇ ਹੋਣਗੇ, ਹੁਣ ਆਪਾਂ ਨੂੰ ਰਾ- ਦਿਨ ਰਾਤ ਨੀਂਦ ਨਹੀਂ ਆਉਂਦੀ।
ਹਾਂ ਫਿਰ ਆਪਾਂ ਨੂੰ ਕੁਛ ਕਰਨਾ ਪਊ ਬਈ ਹੁਣ।
ਮੈਂ ਚੱਲ ਫਿਰ ਥਾਣੇ ਹੀ ਚੱਲਦੇ ਹਾਂ ਹੁਣ, ਆ ਚੱਲੀਏ ਫਿਰ, ਆ ਜਾ।
ਚੱਲ ਫਿਰ ਖੜੀ ਹੋ। ਹਾਂ ਹੋਰ ਕੋਈ ਬਾਹ ਨਹੀਂ।
ਹੋਰ ਨੀ ਕੋਈ ਹੱਲ ਹੈਗਾ ਹੁਣ।
ਕੀ ਹੋ ਗਿਆ ਭਾਬੀ? ਹੋ ਕੀ ਗਿਆ?
ਸੋਨੀ ਭੱਜ ਜਾ, ਉਹਨਾਂ ਨੂੰ ਵੀ ਕਹਿ ਭੱਜ ਭੁੱਜ ਜਾਓ।
ਹਾਂ, ਕੀ ਕੀ ਹੋ ਕੀ ਗਿਆ?
ਉਹ ਆ ਗਏ।
ਕੌਣ ਆ ਗਏ? ਇੱਧਰ ਤਾਂ ਕੋਈ ਵੀ ਨਹੀਂ ਹੈਗਾ।
ਹੂੰ, ਉਹ ਗੇਟ ਤੇ ਆ ਗਏ। ਮੈਂ ਕਹਿੰਦੀ ਤੂੰ ਵੀ ਭੱਜ ਜਾ।
ਕੌਣ ਆ ਗਏ? ਤੂੰ ਪਹਿਲਾਂ ਖੜ ਜਾ, ਸਾਹ ਹੋ ਜਾ, ਕੋਈ ਗੱਲ ਤਾਂ ਦੱਸ ਜਾ।
ਹਾਏ ਹਾਏ, ਹੋ ਤੇਰੇ ਬਾਈ ਹੋਰ ਕਿੱਥੇ ਆ?
ਕੀ ਹੋ ਗਿਆ? ਕੌਣ ਆ ਗਏ? ਬਾਈ ਦੇ ਅੰਦਰ ਤੂੰ ਗੱਲ ਤਾਂ ਦੱਸ ਦੇ, ਹੋਇਆ ਕੀ ਆ?
ਅੰਦਰ ਉਹ ਆ ਗਏ, ਪੁਲਿਸ ਵਾਲੇ ਆ ਗਏ।
ਕੀ ਫੇਰ ਫੇਰ ਕੀ ਹੋ ਗਿਆ? ਪੁਲਿਸ ਆ ਗਈ?
ਨਹੀਂ, ਤੇਰੇ ਬਾਈ ਹੋਰਾਂ ਨੂੰ ਕਹਿ ਦੇ ਲੋਕ ਲਾ ਕੇ ਜਾਣਗੇ।
ਫੇਰ ਕੀ ਹੋ ਗਿਆ?
ਨਾਲੇ ਪ੍ਰਗਟ ਕਿੱਥੇ ਆ?
ਅੰਦਰ ਹੀ ਨੇ ਹੋ। ਫਿਰ ਜੇ ਪੁਲਿਸ ਆ ਗਈ ਫਿਰ ਆਪਾਂ ਕੀ ਗੁਨਾਹ ਕਰਿਆ? ਡਰਦੀ ਕਿਉਂ ਆ?
ਗੁਨਾਹ ਨਹੀਂ, ਉਹਨਾਂ ਦਾ ਨਹੀਂ ਪਤਾ, ਕਹਿੰਦੇ ਨੇ ਚੋਰਾਂ ਭੁਲੇਖੇ ਸਾਧ ਵੀ ਕੁੱਟੇ ਜਾਂਦੇ ਨੇ।
ਨਹੀਂ ਭਾਬੀ, ਓਹੋ ਭਾਬੀ, ਹੱਦ ਹੋਈ ਪਈ ਆ ਤੇਰੇ।
ਨਹੀਂ, ਚੱਲ ਆ ਭੱਜ। ਇਹ ਮੈਂ
ਉਹ ਕੀ ਹੋ ਗਿਆ, ਤੂੰ ਭੱਜੀ ਆਉਣੀ ਆ?
ਤੁਸੀਂ ਇੱਥੇ ਬੈਠੇ ਹੋ, ਲੋਕ ਲਾ ਕੇ ਜਾਓ ਜਾ ਕੇ, ਨਾਲੇ ਪ੍ਰਗਟ ਨੂੰ ਕਹਿ ਦਿਓ ਉਧਰ ਦੀ ਲੰਘ ਜਾਓ।
ਹੋਇਆ ਕੀ ਹੈ?
ਉਹ ਆ ਗਏ,
ਉਹ ਕੌਣ?
ਪੁਲਿਸ ਵਾਲੇ ਆ ਗਏ।
ਅੱਛਾ, ਪੁਲਿਸ ਵਾਲੇ ਆ ਗਏ। ਉਹਨਾਂ ਨੇ ਤਾਂ ਆਉਣਾ ਹੀ ਸੀ, ਪਤਾ ਹੀ ਸੀਗਾ। ਤੈਨੂੰ ਉਦੋਂ ਹੀ ਕਿਹਾ ਸੀਗਾ
ਇੱਥੇ ਤੁਸੀਂ ਕਿਉਂ ਖੜੇ ਹੋ? ਹੁਣ ਲੰਘ ਜਾਓ, ਮੈਂ ਕਹਿ ਦੂੰ ਘਰੇ ਕੋਈ ਨਹੀਂ ਹੈਗਾ।
ਨਾ। ਉਹਦੇ ਤਾਂ ਵੱਡੀਆਂ ਵੱਡੀਆਂ ਗੱਲਾਂ ਮਾਰਦੀ ਸੀ ਤੇ ਹੁਣ
ਉਹ ਮੈਨੂੰ ਨਹੀਂ ਸੀ ਪਤਾ, ਮੈਨੂੰ ਤਾਂ ਇਸੇ ਸਰਸਰੀ ਜਿਹੀ ਗੱਲ ਹੈ ਵੀ ਉਹ ਕੀ ਕਰ ਲੈਣਗੀਆਂ।
ਲੁਕਣਾ ਕਾਹਦੇ ਵਾਸਤੇ ਆ? ਮੱਥੇ 'ਚ ਵੱਜੋ ਹੁਣ ਅਗਲਿਆਂ ਦੇ ਜਾ ਕੇ।
ਕਿਉਂ ਤੁਸੀਂ ਉਹ ਕਰਦੇ ਹੋ? ਤੁਸੀਂ ਵਗ ਜਾਓ ਨਾ, ਮੈਂ
ਉਹਦੇ ਤਾਂ ਵੱਡੀ ਸ਼ੇਰਨੀ ਬਣਦੀ ਸੀਗੀ, ਕਰਦੀ ਸੀ ਵੱਡੀਆਂ ਵੱਡੀਆਂ ਗੱਲਾਂ, ਹੁਣ ਭੱਜੀ ਫਿਰਦੀ ਐ।
ਤੁਸੀਂ ਤਾਂ ਉਲਟਾ ਮੈਨੂੰ ਲਾ ਕੇ ਬੋਲਣ।
ਮੈਂ ਕਰਦਾ ਗੱਲ, ਵਗ ਜਾ ਅੰਦਰ ਨੂੰ, ਤੁਸੀਂ ਲੁਕ ਜਾਓ ਸਾਰਾ ਟੱਬਰ।
ਤੁਸੀਂ ਕੀ ਗੱਲ ਕਰੋਗੇ? ਕਿਉਂ ਸਾਹਮਣੇ ਜਾਂਦੇ ਹੋ ਤੁਸੀਂ?
ਅੱਛਾ, ਹੁਣ ਅਗਲੇ ਅੰਦਰ ਆਉਣਗੇ,
ਆਪ ਹੀ ਮੁੜ ਜਾਣਗੇ, ਮੈਂ ਕਹਿ ਦੂੰ ਘਰੇ ਕੋਈ ਨਹੀਂ ਹੈਗਾ।
ਐ ਕਿਵੇਂ ਉਹ ਮੁੜਨਗੇ? ਵਗ ਜਾਓ ਤੁਸੀਂ, ਮੈਂ ਕਰਦਾ ਗੱਲ, ਭਾਜਾ ਪਰੇ। ਬਣਦੀ ਸੀ ਉਹਦੇ ਤਾਂ ਵੱਡੀ ਸ਼ੇਰਨੀ ਬਣਦੀ ਸੀਗੀ।